ਮੈਂ ਜਦੋਂ ਨਾ ਆਪਣੇ ਕੇਸ ਕਟਵਾਏ ਨੇ ਤਾਂ ਮੇਰੇ ਮਦਰ, ਮੈਂ ਮਤਲਬ ਉਹ ਹੁਣ ਮੈਂ ਦੱਸ ਨਹੀਂ ਸਕਦਾ, ਮੈਨੂੰ ਇੱਦਾਂ ਘੁੱਟ ਕੇ ਜੱਫੀ ਪਾ ਕੇ ਤਾਂ ਕਿੰਨਾ ਟਾਈਮ ਰੋਂਦੇ ਰਹੇ। ਲੋਕ ਕੇਸ ਕਟਾ ਕੇ ਛੱਡੇ ਆਉਂਦੇ ਨੇ ਜਾਂ ਸੁੱਟੇ ਆਉਂਦੇ ਨੇ, ਮੈਂ ਅੱਜ ਵੀ ਆਪਦੇ ਕੇਸ ਆਪਣੇ ਕੋਲ ਸੰਭਾਲੇ ਹੋਏ, ਉਹ ਅੱਜ ਵੀ ਇੱਦਾਂ ਹੀ ਸਾਂਭੇ ਪਏ ਨੇ। ਪੱਗ ਕੇਸ ਕਟਾਉਣ ਤੋਂ ਪਹਿਲਾਂ ਅੱਜ ਵੀ ਮੈਂ ਬੰਨ੍ਹ ਲੈਂਦਾ ਪੱਗ, ਅਤੇ ਮੇਰੇ ਕੋਲੋਂ ਲੋਕ ਪੱਗ ਬੰਨ੍ਹਾਉਣ ਆਉਂਦੇ ਸੀ ਅਤੇ ਮੈਂ ਕਈ ਬੰਦਿਆਂ ਦੇ ਪੱਗ ਬੰਨ੍ਹੀ ਹੋਊ ਅਤੇ ਕਈਆਂ ਨੂੰ ਸਿਖਾਈ ਹੋਏਗੀ। ਮੈਂ ਜਦੋਂ ਹੁਣ ਵੀ ਪੱਗ ਬੰਨ੍ਹਦਾ ਨਾ, ਮੈਨੂੰ ਆਪਣਾ ਰੁਤਬਾ ਹੀ ਕੋਈ ਹੋਰ ਮਹਿਸੂਸ ਹੋਣ ਲੱਗ ਪੈਂਦਾ।
ਫਤਿਹਜੀਤ ਨੇ ਆਪਣਾ ਸਟਾਈਲ ਰੱਖਿਆ ਹੁੰਦਾ ਤਾਂ ਅੱਜ ਉਹਦੀ ਤੂਤੀ ਬੋਲਣੀ ਸੀ, Jazzy B ਵਾਲਾ ਸਟਾਈਲ ਕਰਕੇ ਉਹਦਾ ਕੰਮ ਨਹੀਂ ਚੱਲਿਆ। ਬਹੁਤੇ ਕਲਾਕਾਰਾਂ ਬਾਰੇ ਇਹ ਸੱਚ ਆਇਆ ਵੀ ਜਿਹੜੀਆਂ ਉਹਨਾਂ ਦੀਆਂ ਗੱਡੀਆਂ ਨੇ ਉਹ ਕਿਰਾਏ ਤੇ ਨੇ ਜਾਂ ਕਿਸ਼ਤਾਂ ਤੇ ਨੇ, ਜਿਹੜੇ ਕੱਪੜੇ ਪਾਉਂਦੇ ਆ ਉਹ ਬ੍ਰਾਂਡਾਂ ਵਾਲੇ ਦੇ ਦਿੰਦੇ ਆ ਵੀ ਸਾਡੀ ਮਸ਼ਹੂਰੀ ਕਰ ਦਿਓ।
ਜੀ ਜੀ।
ਇਹ ਤੁਸੀਂ ਆਪਣੇ ਆਪ ਦੇ ਵਿੱਚ ਸੱਚ ਦੱਸੋ ਵੀ ਜਿਹੜੀਆਂ ਤੁਸੀਂ ਕਹਿੰਦੇ ਹੋ ਵੀ ਮੈਨੂੰ ਬਹੁਤ ਸ਼ੌਂਕ ਆ, ਵੀ ਇੰਨਾ ਹਾਰਡ ਵਰਕ ਕਰਕੇ ਜਦੋਂ ਆਪਦੇ ਲੈਂਦੇ ਹੋ ਕਿ ਕੋਈ ਮਤਲਬ ਕਿਸ਼ਤਾਂ ਵਾਲੀ ਗੱਲ ਜੀ ਤੁਹਾਡੇ ਤੇ ਵੀ ਢੁਕਦੀ ਆ?
ਜਿਹੜਾ ਤਾਂ ਚੱਲ ਗਿਆ ਉਹਦੀ ਓਕੇ ਰਿਪੋਰਟ ਆ, ਨਹੀਂ ਤਾਂ ਮੋਹਾਲੀ ਦੇਖੋ ਹਾਲ ਇੱਕ ਰੂਮ ਦੇ ਵਿੱਚ ਤਿੰਨ ਤਿੰਨ ਆਰਟਿਸਟ ਇਕੱਠੇ ਰਹਿੰਦੇ ਆ।
ਲੋਕਾਂ ਨੂੰ ਇਹ ਲੱਗਣਾ ਵੀ ਯਾਰ 31 ਪ੍ਰੋਗਰਾਮ, ਮੁੰਡਾ ਨਰਮ ਜਾ, ਰੋਜ਼ ਗਾਉਣਾ ਵੀ ਔਖਾ, ਇਹ ਗਲਾਸੀ ਤੋਂ ਬਿਨਾਂ ਤਾਂ ਨਹੀਂ ਲੱਗਦੇ।
ਜੀ, ਨਹੀਂ ਲੱਗਦੀ ਗਲਾਸੀ। ਹਾਂ, ਮੈਂ ਪਾਕਿਸਤਾਨ ਜਾਂਦਾ ਰਹਿੰਦਾ ਜੀ, ਮੈਂ 5-6 ਟਾਈਮ ਜਾਇਆ
ਬਹੁਤ ਸਾਰੇ ਲੋਕਾਂ ਨੂੰ ਇਹ ਵੀ ਭਰਮ ਆ, ਸ਼ਾਇਦ ਮੈਨੂੰ ਵੀ ਹੈਗਾ, ਵੀ ਜਦੋਂ ਪਾਕਿਸਤਾਨ ਦਾ ਕਹਿੰਦੇ ਇੱਕ ਵਾਰੀ ਵੀਜ਼ਾ ਲੱਗ ਜਾਂਦਾ ਪਾਸਪੋਰਟ ਤੇ, ਫਿਰ ਕੋਈ ਕੈਨੇਡਾ ਨਹੀਂ ਜਾ ਸਕਦਾ, ਕੋਈ ਅਮਰੀਕਾ ਨਹੀਂ ਜਾ ਸਕਦਾ।
ਜੀ। ਸਿਆਣਿਆਂ ਦੀ ਗੱਲ ਆ, ਕਹਿੰਦੇ ਆਪਣਾ ਵੱਢੇਗਾ ਛਾਵੇਂ ਹੀ ਸਿੱਟੇਗਾ, ਵੀ ਇਹਨੂੰ ਧੁੱਪ ਨਾ ਲੱਗੇ। ਠਾਕੁਰ ਸਾਹਿਬ ਨੂੰ ਇਹ ਇੱਦਾਂ ਦੀ ਸਟੇਟਮੈਂਟ ਦੇਣੀ ਨਹੀਂ ਸੀ ਚਾਹੀਦੀ। ਜਿੰਨਾ ਕੁ ਮੈਂ ਪਰਸਨਲ ਤੌਰ 'ਤੇ ਉਹਨਾਂ ਨੂੰ ਜਾਣਦਾ, is very good personality.
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ, ਇੱਕ ਨਵਾਂ ਪੋਡਕਾਸਟ ਲੈ ਕੇ ਹਾਜ਼ਰ ਹਾਂ। Punjabi Music industry ਦੀ ਗੱਲ ਕਰੀਏ ਤਾਂ ਮਾਲਵੇ ਦੀ ਇਸ ਸੰਗੀਤਕ ਲਾਈਨ ਦੇ ਵਿੱਚ ਝੰਡੀ ਰਹੀ ਹੈ ਤੇ ਦੂਜੇ ਪਾਸੇ ਗੱਲ ਕਰੀਏ ਤਾਂ ਦੁਆਬਾ ਵੀ ਜਿਹੜਾ ਇਸ ਖੇਤਰ ਦੇ ਵਿੱਚ ਮੋਹਰੀ ਰਿਹਾ। ਤੇ ਅੱਜ ਦੁਆਬੇ ਤੋਂ ਇੱਕ ਕਲਾਕਾਰ, ਫਨਕਾਰ, ਗੀਤਕਾਰ ਫਤਿਹਜੀਤ ਸਾਡੇ ਕੋਲੇ ਪਹੁੰਚੇ ਹੋਏ ਨੇ ਤੇ ਉਹਨਾਂ ਦੀ ਲੁੱਕ ਬਾਰੇ ਵੀ ਗੱਲ ਕਰਾਂਗੇ ਕਿ ਕਿਹੜੇ ਪੰਜਾਬੀ ਕਲਾਕਾਰ ਨੇ ਜਿਨ੍ਹਾਂ ਤੋਂ ਉਹਨਾਂ ਦੀ ਲੁੱਕ ਐ ਲੱਗਦਾ ਵੀ ਭੁਲੇਖਾ ਜਿਹਾ ਪਾਉਂਦੀ ਆ। ਸਵਾਗਤ ਕਰਦੇ ਆ ਬਾਈ ਫਤਿਹ ਹੋਣਾਂ ਦਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ ਹੋ ਤੁਸੀਂ?
ਬੱਲੇ ਬੱਲੇ ਆ ਜੀ।
ਔਰ ਮੈਂ ਬਹੁਤ ਲੱਕੀ ਸਮਝਦਾ ਅੱਜ ਮੈਨੂੰ ਤੁਹਾਡੇ ਨਾਲ ਬੈਠਣ ਦਾ ਸਮਾਂ ਮਿਲਿਆ
ਨਹੀਂ, ਕਿਆ ਬਾਤ ਹੈ ਬਾਈ ਫਤਿਹਜੀਤ। ਇਹ ਨਾਮ ਕਈ ਵਾਰੀ ਨਾ ਲੋਕ ਇੰਡਸਟਰੀ 'ਚ ਆਉਣ ਤੋਂ ਬਾਅਦ ਚੇਂਜ ਕਰ ਲੈਂਦੇ ਨੇ ਵੀ ਕੋਈ ਇਦਾਂ ਦਾ ਅਟਰੈਕਟਿਵ ਜਿਹਾ ਨਾਮ ਰੱਖ ਲਈਏ।
ਜੀ।
ਇਹ ਫਤਿਹ ਫਿਰ ਮਾਂ ਨੇ ਰੱਖਿਆ ਜਾਂ ਫਿਰ ਆਪ ਰੱਖਿਆ?
ਇਹ ਪਰਿਵਾਰ ਨੇ ਦਿੱਤਾ ਜੀ, ਮਦਰ ਫਾਦਰ ਜੀ, ਮਦਰ ਫਾਦਰ ਦੋਨਾਂ ਦਾ ਸੀਗਾ ਅਤੇ ਕੁਛ ਮਾਮਾ ਜੀ ਦਾ ਮੇਰੇ ਦਾ ਕਾਫੀ ਰੋਲ ਰਿਹਾ ਇਹਦੇ ਵਿੱਚ ਵੀ।
ਅੱਛਾ, ਬੇਬੇ ਨੇ ਕਿ ਬਾਪੂ ਨੇ? ਠੀਕ ਹੈ।
ਨਾਮ ਚਲੋ ਇੱਕ ਗੋਡ ਗਿਫਟਡ ਹੁੰਦਾ, ਕਈ ਵਾਰੀ ਇਨਸਾਨ ਸੋਚਦਾ ਵੀ ਇੰਡਸਟਰੀ 'ਚ ਆ ਕੇ ਨਾਮ ਨੂੰ ਅਸੀਂ ਚੇਂਜ ਕਰ ਲਈਏ, ਪਰ ਮੈਨੂੰ ਲੱਗਾ ਇਸ ਤੋਂ ਬੈਟਰ ਨਾਮ ਨਹੀਂ ਕੋਈ ਵੀ।
ਠੀਕ ਹੈ। ਲੋਕਾਂ ਨੂੰ ਇਹ ਲੱਗਣਾ ਤੁਹਾਡੀ ਬੋਲੀ ਦੇਖ ਕੇ ਕਿ ਤੁਹਾਡੇ ਵਿੱਚ ਇੰਗਲੈਂਡੀਆ ਜਿਹਾ ਬੋਲਦਾ, ਆਸਟ੍ਰੇਲੀਆ ਵਾਲਾ ਟੱਚ ਜਿਹਾ ਲੱਗਦਾ ਜਾਂ ਕੈਨੇਡੀਅਨ ਟੱਚ ਲੱਗਦਾ।
ਜੀ ਜੀ
ਅਸਲ 'ਚ ਦੱਸੋ ਵੀ ਇਹ ਜਿਹੜੀ ਬੋਲੀ ਦਾ ਐਕਸੈਂਟ ਕਹਿ ਦਿੰਦੇ ਆ ਜਿਹਨੂੰ, ਜਾਂ ਬੋਲੀ 'ਚ ਜਿਹੜਾ ਚੇਂਜ ਆ, ਇਹ ਕਿਵੇਂ ਆ ਗਿਆ?
ਜੀ ਜੀ।
ਚੇਂਜ ਤਾਂ ਮੈਨੂੰ ਲੱਗਦਾ ਨਹੀਂ, ਮੈਂ ਤਾਂ ਆਮ ਲੋਕਾਂ ਵਾਂਗ ਹੀ।
ਨਹੀਂ, ਮੈਂ ਵੈਸੇ ਜਿਹੜੇ ਲੋਕ ਨੇ, ਜਿਵੇਂ ਹੁਣ ਅਸੀਂ ਸਰਲ ਜੀ ਭਾਸ਼ਾ ਬੋਲਦੇ ਆ, ਤਾਂ ਜਿਹੜੀ ਤੁਹਾਡੀ ਜਿਹੜੀ ਜ਼ੁਬਾਨ ਦੇ ਵਿੱਚ ਗੱਲ ਨਿਕਲਦੀ ਆ, ਉਹ ਐ ਲੱਗਦਾ ਜਿਵੇਂ ਅੰਗਰੇਜ਼ੀ ਨਾਲ ਖਹਿ ਕੇ ਜੇ ਲੰਘਦੀ ਆ।
ਜੀ ਹਾਂਜੀ ਹਾਂਜੀ,
ਇਹ ਕੀ ਚੱਕਰ ਹੈ?
ਨਹੀਂ ਮੈਨੂੰ ਤਾਂ ਨਹੀਂ ਮਹਿਸੂਸ ਹੁੰਦਾ, ਪਰ ਇੱਦਾਂ ਹੀ ਮੇਰਾ ਸਲੈਂਗ ਹੀ ਇੱਦਾਂ ਮੈਂ ਬੋਲਦਾ ਜੀ।
ਅੱਛਾ, ਨਹੀਂ ਇਹ ਬਾਹਰ ਕਿੰਨਾ ਕੁ ਟਰੈਵਲ ਕਿਹੜੀਆਂ ਕਿਹੜੀਆਂ ਕੰਟਰੀਆਂ 'ਚ ਕਰਿਆ ਤੁਸੀਂ?
ਬਾਹਰ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਆਲ ਓਵਰ ਵਰਲਡ ਹੀ ਟਰੈਵਲ ਕਰ ਲਿਆ ਜੀ। ਕੋਈ ਹੀ ਕੰਟਰੀ ਹੋਊਗੀ ਜਿਹੜੀ ਮੈਂ ਟਰੈਵਲ ਨਹੀਂ ਕੀਤੀ। ਜੇ ਕੋਈ ਟਰੈਵਲ ਕੀਤਾ ਵੀ ਆ ਤਾਂ ਇੱਕ ਕੰਟਰੀ ਨੂੰ 5-5 7-7 ਵਾਰ ਟਰੈਵਲ ਕਰ ਲਿਆ ਜੀ।
ਅੱਛਾ, ਉਹ ਗੱਲ ਤੇ ਵੀ ਆਉਣਾ, ਪਰ ਪਹਿਲਾਂ ਤੁਹਾਡੀ ਲੁੱਕ ਜਦੋਂ ਮੈਂ ਦੇਖੀ ਵੀ ਜਦੋਂ ਕਹਿੰਦਾ ਵੀ ਜਿੱਥੇ ਮਰਜੀ ਜਦੋਂ ਮਰਜੀ, ਤੇ ਇਹ ਬਦਮਾਸ਼ੀ ਵਾਲੇ ਗਾਣੇ, ਇਹ ਮੁੰਡਾ ਤੁਸੀਂ ਸ਼ਰੀਫ ਜੇ ਲੱਗਦੇ ਹੋ, ਬਾਪੂ ਬੇਬੇ ਵੀ ਸ਼ਰੀਫ ਹੀ ਹੋਣਗੇ, ਕੋਈ ਐ ਬਾਪੂ ਨਹੀਂ ਲੱਗਦਾ ਹੋਣਾ ਵੀ ਕੋਈ ਟਕਵੇ ਗੜਾਸੀਆਂ ਨਾਲ ਖਹਿਣ ਵਾਲਾ, ਪਰ ਇਹ ਜਿਹੜੇ ਗਾਣੇ ਨੇ ਤੱਤੇ ਕਿਵੇਂ ਗਾਤੇ?
ਜੀ ਜੀ ਹੂੰ ਜੀ ਹਾਂ, ਨਾ ਨਹੀਂ, ਇਹ ਤੱਤਿਆਂ ਦਾ ਰਿਵਾਜ ਸੀਗਾ ਜੀ। ਜਦੋਂ ਜਿਹੜਾ ਮਰਜ਼ੀ ਜਿੱਥੇ ਮਰਜ਼ੀ ਆ ਕੇ ਚੱਲਿਆ, ਉਦੋਂ ਮੱਖਣ ਭਾਜੀ ਸਿਰ ਕੱਢਵਾਂ ਕੰਮ ਸੀ ਮੱਖਣ ਭਾਈ ਦਾ।
ਠੀਕ ਹੈ।
ਤੇ ਉਸ ਤੋਂ ਬਾਅਦ ਫਿਰ ਮੈਂ ਸ਼ੁਰੂ ਕੀਤਾ ਸੀ ਜਿਹੜਾ ਮਰਜ਼ੀ ਜਿੱਥੇ ਮਰਜ਼ੀ ਆ ਗੈਂਗਸਟਰ ਸਟਾਈਲ ਗਾਣੇ ਗਾਉਣੇ।
ਠੀਕ ਹੈ।
ਤੇ ਹੁਣ ਤਾਂ ਚਲੋ ਟ੍ਰੈਂਡ ਹੀ ਚੱਲ ਪਿਆ
ਨਹੀਂ, ਤੁਸੀਂ ਗੈਂਗਸਟਰ ਦੀ ਗੱਲ ਕਰੀ, ਲੱਗਦਾ ਨਹੀਂ ਹੈਗਾ ਵੀ ਪੰਜਾਬੀ ਕਲਾਕਾਰਾਂ ਨੇ ਵੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਗੈਂਗਜ਼ਮ ਵਾੜਤਾ, ਗੈਂਗਸਟਰ ਵਾੜਤਾ?
ਹੈ। ਨਹੀਂ, ਮੈਂ ਇਸ ਚੀਜ਼ ਨੂੰ ਐਕਸੈਪਟ ਨਹੀਂ ਕਰਦਾ।
ਹੂੰ
ਕਹਿੰਦੇ ਆ ਵੀ ਜੇ ਤੁਹਾਡੇ ਅੰਦਰ ਬਲੱਡ ਗਰਮ ਨਹੀਂ ਤਾਂ ਤੁਸੀਂ ਇਨਸਾਨ ਨਹੀਂ, ਜਾਂ ਤੁਹਾਡੇ ਅੰਦਰ ਗੁੱਸਾ ਨਹੀਂ ਤਾਂ ਤੁਹਾਡੀ ਇਨਸਾਨੀਅਤ ਮਰ ਗਈ।
ਹੂੰ ਹੂੰ ਨਹੀਂ, ਪਰ ਤੁਸੀਂ ਇਸ ਚੀਜ਼ ਨੂੰ, ਪਰ ਮਾਫ ਕਰਨਾ, ਇਸ ਚੀਜ਼ ਨੂੰ ਕਿਵੇਂ ਮੰਨਿਓ ਵੀ ਉਹ ਵੀ ਆਪਦੇ ਆਪ ਨੂੰ ਗੈਂਗਸਟਰ ਕਹਾਈ ਜਾਂਦਾ ਜਿਹੜਾ ਕਿਸੇ ਬਜ਼ੁਰਗ ਦੀ ਚੈਨੀ ਖੋਹ ਲੈਂਦਾ, ਕਿਸੇ ਦੇ ਗੁੱਟ ਚੋਂ ਕੜਾ ਲਾਹ ਲੈਂਦਾ?
ਉਹ ਚਿੰਦੀ ਚੋਰ ਨੇ, ਉਹ ਗੈਂਗਸਟਰ ਥੋੜ੍ਹੀ ਨੇ।
ਅੱਛਾ, ਠੀਕ ਹੈ।
ਜੇ ਅੱਛਾ ਚਲੋ ਮੈਂ ਇੱਕ ਗੈਂਗਸਟਰਾਂ ਦੀ ਵੀ ਆਪਾਂ ਗੱਲ ਕਰ ਲੈਂਦੇ ਹਾਂ।
ਹੂੰ
ਗੈਂਗਸਟਰ ਬਾਹਰ ਹੀ ਨੇ, ਅੰਦਰ ਤਾਂ ਸਾਰਿਆਂ ਦੀ ਚੀਕ ਹੀ ਪੈਂਦੀ ਆ।
ਹੂੰ
ਗੈਂਗਸਟਰਗਿਰੀ ਕਰਨੀ, ਗੈਂਗਸਟਰ ਬਣਨਾ ਇਹ ਸੌਖਾ ਨਹੀਂ ਆ।
ਠੀਕ ਹੈ। ਨਹੀਂ, ਪਰ ਜੇ ਤੁਸੀਂ ਗਾਣਿਆਂ 'ਚ ਗੱਲ ਕਰੀਏ ਤਾਂ ਗਾਣਾ ਗਾਉਂਦੇ ਹੋ ਤੁਸੀਂ ਰਿਵਾਲਵਰ।
ਜਿਹਨੇ ਹਾਂ ਹੂੰ
ਹੁਣ ਜਦੋਂ ਅੱਜ ਮੈਂ ਤਾਂ ਤੁਹਾਨੂੰ ਦੇਖਿਆ, ਜਦੋਂ ਮੈਂ ਤੁਹਾਡਾ ਗਾਣਾ ਸੁਣਿਆ ਤਾਂ ਮੈਂ ਕਿਹਾ ਵੀ ਯਾਰ ਕੋਈ ਬੰਦਾ ਹੋਣਾ ਕੋਈ ਸਨੀ ਦਿਓਲ ਵਰਗਾ ਜਿਹੜਾ ਕਹਿੰਦਾ ਬਈ 2.5 ਕਿਲੋ ਦਾ ਹੱਥ ਹੈ, ਤੇ ਫਿਰ ਜਦੋਂ ਇਹੋ ਜਿਹਾ ਗਾਣਾ ਆਇਆ ਹੌਸਲਾ ਕਿੱਥੋਂ ਲੈ ਕੇ ਆਂਦਾ?
ਜੀ ਹਾਂ ਹਾਂ, ਹੌਸਲਾ ਤਾਂ ਆਪਣੇ ਖੂਨ 'ਚ ਹੀ, ਆਪਾਂ ਬਲੱਡ ਹੀ ਆਪਾਂ ਨੂੰ ਵਾਹਿਗੁਰੂ ਨੇ ਇੱਦਾਂ ਦਾ ਬਖਸ਼ਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼ ਹੀ ਇੱਦਾਂ ਦੀ ਆ ਆਪਣੇ, ਕਿਉਂਕਿ ਜਦੋਂ ਉਹਨਾਂ ਨੂੰ ਵੀ ਲੋੜ ਪਈ ਸੀ ਉਹਨਾਂ ਨੂੰ ਵੀ ਸ਼ਮਸ਼ੀਰ ਚਲਾਉਣੀ ਹੀ ਪਈ ਸੀ।
ਕਿਆ ਬਾਤ ਹੈ ਬਾਈ। ਹੂੰ
ਰਹੀ ਗੱਲ ਗਾਣੇ ਗਾਉਣ ਦੀ, ਜੇ ਤੁਸੀਂ ਦੇਖੋ ਮੈਂ ਗੈਂਗਸਟਰ ਗਾਏ, ਮੈਂ ਕੁੜੀਆਂ ਲਈ ਵੀ ਗਾਏ, ਚੰਨ ਚੰਨ ਕਹਿਣ ਵਾਲੀ ਨੇ ਚੰਨ ਕਰ ਲਿਆ ਚੇਂਜ ਰੱਖਦਾ, ਉਨੀ ਸਾਹਾਂ ਦੀ ਨਹੀਂ ਲੋੜ ਤੇਰੀ ਜਾਨ ਨੂੰ, ਜਿੰਨੀ ਜਿੰਨੀ ਤੇਰੀ ਦਿਲ ਨੂੰ ਹੈ ਲੋੜ ਸੱਜਣਾ।
ਹੂੰ ਹੂੰ
ਇਹ ਅਸੀਂ ਤਾਂ ਵਰਸੇਟਾਈਲ ਆ ਨਾ, ਸਾਨੂੰ ਤਾਂ ਗਾਉਣਾ ਹੀ ਪੈਣਾ।
ਹੂੰ
ਅਸੀਂ ਤਾਂ ਆਰਟਿਸਟ ਹਾਂ, ਸਾਨੂੰ ਕੁਛ ਵੀ ਸਾਨੂੰ ਕੋਈ ਕਹਿ ਦੇਵੇ ਅਸੀਂ ਤਾਂ ਗਾਉਣਾ ਹੀ ਆ।
ਠੀਕ ਹੈ।
ਜੋ ਟ੍ਰੈਂਡ ਚੱਲਦਾ ਉਹਨੂੰ ਦੇਖ ਕੇ ਫਿਰ ਹੁਣ ਗੈਂਗਸਟਰ ਸਟਾਈਲ ਜਾਂ ਉਹਨੂੰ ਮੈਂ ਗੈਂਗਸਟਰ ਨਹੀਂ ਗਾਣੇ ਕਹਿ ਸਕਦਾ, ਮੈਂ ਤਾਂ ਉਹਨੂੰ ਬੂਸਟ ਕਰਨ ਵਾਲੇ ਐਨਰਜੀ ਵਾਲੇ ਗਾਣੇ ਨੇ ਮੇਰੇ
ਤੇ ਬੂਸਟ ਤਾਂ ਇਹ ਵੀ ਹੋ ਸਕਦਾ ਨਾ ਵੀ ਸਿੰਘੋ ਭਗਤ ਸਿੰਘ ਵਰਗੇ ਬਣੋ, ਚੋਬਰੋ ਦਾਰਾ ਸਿੰਘ ਵਰਗੇ ਬਣੋ, ਬੂਸਟ ਤਾਂ ਇਸ ਲੈਵਲ ਦੇ ਵਿੱਚ ਵੀ ਹੋ ਸਕਦਾ।
ਜੀ। ਉਹ ਕੋਈ ਨਹੀਂ ਬਣ ਸਕਦਾ। ਉਹ ਦਾਰਾ ਸਿੰਘ ਹੀ ਸੀ, ਉਹ ਭਗਤ ਸਿੰਘ ਹੀ ਸੀ। ਅਸੀਂ ਉਹਨਾਂ ਦੇ ਰੋਲ ਮਾਡਲ 'ਤੇ ਜ਼ਰੂਰ ਚੱਲ ਸਕਦੇ
ਨਹੀਂ, ਮਤਲਬ ਤੁਹਾਡਾ ਤੁਸੀਂ ਇਹ ਕਹਿੰਦੇ ਵੀ ਤੁਹਾਡੇ ਗਾਣੇ ਸੁਣ ਕੇ ਕੋਈ ਭਗਤ ਸਿੰਘ ਨਹੀਂ ਬਣਦਾ, ਫਿਰ ਤੁਹਾਡੇ ਗਾਣਿਆਂ 'ਚ ਐਂ ਕਿਉਂ ਕਹਿੰਦੇ ਹੋ ਵੀ ਮੇਰੇ ਗਾਣੇ ਅਸਲੇ ਵਾਲੇ ਨੇ? ਤਾਂ ਫਿਰ ਜੇ ਆਪਾਂ ਉਹ ਗੱਲ ਕਰੀਏ, ਜੇ ਭਗਤ ਸਿੰਘ ਵਰਗੀ ਅਸੀਂ ਇਨਸਪੀਰੇਸ਼ਨ ਸਿਰਜਾਂਗੇ ਗੀਤਾਂ ਦੇ ਵਿੱਚ ਤਾਂ ਇੱਕ ਵੱਖਰਾ ਮਾਹੌਲ ਕ੍ਰੀਏਟ ਹੋਊਗਾ।
ਜੀ। ਜੀ ਵੈਸੇ ਮੈਨੂੰ ਅੱਜ ਤੁਹਾਡੀ ਗੱਲ ਬਹੁਤ ਹਿੱਟ ਕੀਤੀ, ਮੈਂ ਇਹਦਾ ਆਨਸਰ ਖੁੱਲ੍ਹ ਕੇ ਨਹੀਂ ਦੇ ਸਕਦਾ, ਮੈਂ ਜ਼ਰੂਰ ਗਾਣਾ ਕਰੂੰਗਾ ਤੁਹਾਡੀ ਮੈਨੂੰ ਗੱਲ ਬਹੁਤ ਚੰਗੀ ਲੱਗੀ, ਇਹਦਾ ਆਨਸਰ ਮੈਂ ਇਹ ਦੇ ਸਕਦਾ ਮੈਂ, ਕਿਉਂਕਿ ਤੁਸੀਂ ਜਰਨਲਿਸਟ ਬਹੁਤ ਮਤਲਬ ਇੱਕ ਛੋਟੀ ਜਿਹੀ ਗੱਲ ਚੋਂ, ਕੁਐਸਚਨ ਦੇ ਵਿੱਚੋਂ ਕਈ ਆਨਸਰ ਲਿਆਉਣੇ ਹੁੰਦੇ ਆ, ਪਰ ਅੱਜ ਤੁਸੀਂ ਮੈਨੂੰ ਕੁਝ ਦਿੱਤਾ ਔਰ ਮੈਂ ਕੋਸ਼ਿਸ਼ ਕਰੂੰਗਾ, ਪਬਲਿਕਲੀ ਇਹ ਗੱਲ ਕਹਿਣਾ ਵੀ ਮੈਂ ਉਹਨਾਂ ਲਈ ਗਾਣਾ ਜ਼ਰੂਰ ਕਰਾਂ।
ਹੂੰ ਨਹੀਂ ਨਹੀਂ ਬਾਈ, ਅੱਛਾ, ਬਹੁਤ ਸਾਰੇ ਲੋਕਾਂ ਨੂੰ ਤੁਹਾਡੀ ਜਿਹੜੀ ਲੁੱਕ ਪੁਰਾਣੀ ਦੇਖੀ ਆ, ਤਾਂ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੋਣਾ ਵੀ ਇਹ ਸਿੱਧੀ ਸਿੱਧੀ Jazzy B ਦੀ ਕਾਪੀ ਮਾਰੀ ਆ ਮੁੰਡੇ ਨੇ, ਤੇ ਪਰ ਤੁਸੀਂ ਇਸ ਚੀਜ਼ ਨੂੰ ਕਿਵੇਂ ਮੰਨਦੇ ਹੋ?
ਹਾਂਜੀ, ਵਾਹ ਜੀ ਵਾਹ। ਅੱਛਾ,
ਕੈਮਰੇ ਤੇ ਮੰਨਦੇ ਹੋ ਵੀ ਮੈਂ Jazzy B ਦੀ ਲੁੱਕ ਤੋਂ ਇੰਸਪਾਇਰ ਆ ਜਾਂ ਫਿਰ ਨਹੀਂ ਮੰਨਦੇ?
ਨਹੀਂ, ਇਨਸਪਾਇਰ ਵੀ ਕਹਿ ਸਕਦੇ ਹੋ ਕਿਉਂਕਿ ਉਹ ਬਹੁਤ ਵੱਡੇ ਆਰਟਿਸਟ ਨੇ, ਮੈਂ ਉਹਨਾਂ ਦੇ ਨਾਲ ਆਪਣਾ ਨਾਂ ਜੋੜ ਹੀ ਨਹੀਂ ਸਕਦਾ।
ਹੂੰ
ਜੋ ਉਹ ਮਾਈਲਸਟੋਨ ਪੈਦਾ ਕਰ ਗਏ ਨੇ ਉਹ ਕੋਈ ਨਹੀਂ ਕਰ ਸਕਦਾ।
ਹੂੰ
ਹਾਂ, ਜੇ ਤੁਸੀਂ ਇੰਨਾ ਕਹਿੰਦੇ ਹੋ ਵੀ ਮੇਰੀ ਲੁੱਕ ਉਹਨਾਂ ਨਾਲ ਮਿਲਦੀ ਆ ਤਾਂ ਮੇਰੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਆ ਇਹ।
ਹੂੰ ਨਹੀਂ, ਅਸਲ ਤੁਹਾਡੇ ਦਿਮਾਗ ਦੇ ਵਿੱਚ ਨਹੀਂ ਆਇਆ ਜਦੋਂ ਘਰਦਿਆਂ ਸਾਹਮਣੇ ਤੁਸੀਂ ਮਾਂ ਪਿਓ ਲਾਡ ਨਾਲ ਪਾਲਦਾ, ਬੇਬੇ ਸਿਰ ਦੇ ਵਿੱਚ ਆਪ ਕੰਘਾ ਫੇਰ ਕੇ ਸਕੂਲ ਤੋਰਦੀ ਆ, ਤੇ ਫਿਰ ਜਦੋਂ ਇਦਾਂ ਦੀ ਬਦਮਾਸ਼ੀ ਜੀ ਵਾਲੀ ਲੁੱਕ ਕਹਿ ਸਕਦੇ ਆ, ਉਹ ਚਾਰ ਕੁ ਦਾੜੀ ਜੀ ਵਾਲ, ਤੇ ਉਹ ਜਦੋਂ ਰੱਖੇ ਹੋਣੇ ਆ, ਉਦੋਂ ਘਰਦਿਆਂ ਨੇ ਕੀ ਕਿਹਾ?
ਜੀ। ਕੰਘੀ ਫਿਰਦੀ ਹਾਂ। ਦੀਪਾ ਜੀ ਬਹੁਤ ਸੋਹਣੀ ਗੱਲ ਕੀਤੀ। ਅੱਜ ਮੈਂ ਔਨ ਏਅਰ ਹੀ ਗੱਲ ਕਰਦਾ। ਅਸੀਂ ਸਾਰੇ ਸਿੱਖ ਪਰਿਵਾਰ ਨੂੰ ਬਿਲੋਂਗ ਕਰਨ ਵਾਲੇ ਪਰਿਵਾਰ ਆ।
ਰਾਈਟ ਬਾਈ।
ਮੈਂ ਜਦੋਂ ਨਾ ਆਪਣੇ ਕੇਸ ਕਟਵਾਏ ਨੇ ਤਾਂ ਮੇਰੇ ਮਦਰ, ਮੈਂ ਮਤਲਬ ਉਹ ਹੁਣ ਮੈਂ ਦੱਸ ਨਹੀਂ ਸਕਦਾ, ਮੈਨੂੰ ਇੱਦਾਂ ਘੁੱਟ ਕੇ ਜੱਫੀ ਪਾ ਕੇ ਤਾਂ ਕਿੰਨਾ ਟਾਈਮ ਰੋਂਦੇ ਰਹੇ।
ਹੂੰ
ਅੱਛਾ, ਮਨ ਮੇਰਾ ਵੀ ਬੜਾ ਅਪਸੈਟ ਸੀ ਵੀ ਇਹ ਕੀ ਹੋਇਆ।
ਹੂੰ
ਤੇ ਇੱਕ ਮੈਂ ਹੋਰ ਤੁਹਾਨੂੰ ਗੱਲ ਦੱਸਦਾ ਵੀ ਕੇਸ ਰੱਖਾਂਗਾ, ਜ਼ਰੂਰ ਰੱਖਾਂਗਾ।
ਹੂੰ ਹੂੰ
ਪੱਗ ਮੈਂ ਬਹੁਤ ਸੋਹਣੀ ਬੰਨ੍ਹ ਲੈਂਦਾ, ਚਲੋ ਹੋ ਸਕਦਾ ਤੁਸੀਂ ਪੱਗ ਵਾਲੀ ਪਿਕਚਰ ਨਾ ਮੇਰੀ ਦੇਖੀ ਹੋਵੇ, ਤਾਂ ਮੈਨੂੰ ਯਾਦ ਆ ਲੋਕ ਜਦੋਂ ਮੈਂ ਪੱਗ ਕੇਸ ਕਟਾਉਣ ਤੋਂ ਪਹਿਲਾਂ, ਅੱਜ ਵੀ ਮੈਂ ਬੰਨ੍ਹ ਲੈਂਦਾ ਪੱਗ, ਤੇ ਮੇਰੇ ਕੋਲੋਂ ਲੋਕ ਪੱਗ ਬਣਾਉਣ ਆਉਂਦੇ ਸੀ ਤੇ ਮੈਂ ਕਈ ਬੰਦਿਆਂ ਦੇ ਪੱਗ ਬੰਨ੍ਹੀ ਹੋਊ ਤੇ ਕਈਆਂ ਨੂੰ ਸਿਖਾਈ ਹੋਏਗੀ।
ਹੂੰ ਹੂੰ ਹੂੰ। ਅੱਛਾ ਬਾਈ, ਜਦੋਂ ਫਤਿਹਜੀਤ ਨਾਮ ਦਾ ਜ਼ਿਕਰ ਆਉਂਦਾ ਤਾਂ ਇਹ ਲੱਗਦਾ ਵੀ ਫਤਿਹ ਮੈਦਾਨ ਦੇ ਵਿੱਚ ਵੀ ਹੈ, ਪਰ ਜਦੋਂ ਪੱਗ ਬਿਨਾਂ ਅਧੂਰੀ ਫਤਿਹ ਨਹੀਂ ਲੱਗਦੀ।
ਜੀ ਜੀ। ਅੱਛਾ, ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਮੈਂ ਜਦੋਂ ਹੁਣ ਵੀ ਪੱਗ ਬੰਨ੍ਹਦਾ ਨਾ, ਮੈਨੂੰ ਆਪਣਾ ਰੁਤਬਾ ਹੀ ਕੋਈ ਹੋਰ ਮਹਿਸੂਸ ਹੋਣ ਲੱਗ ਪੈਂਦਾ।
ਹੂੰ
ਤੇ ਕਈ ਵਾਰੀ ਸੋਚਦਾ ਵੀ ਪੱਗ ਬੰਨ੍ਹ ਕੇ ਵੀਡੀਓ ਕਰਾਂ, ਤੇ ਮੈਂ ਕਰਨਾ ਵੀ ਹੈ, ਕਿਉਂਕਿ ਹੁਣ ਮੇਰੇ ਆਲਰੇਡੀ 5 ਤੋਂ 6 ਵੀਡੀਓ ਆਲਰੇਡੀ ਰੈਡੀ ਨੇ ਜਿਹੜੇ ਰਿਲੀਜ਼ ਕਰਨ ਵਾਲੇ ਆ।
ਹੂੰ ਹੂੰ ਹੂੰ।
ਮੈਂ ਕੋਸ਼ਿਸ਼ ਕਰ ਰਿਹਾ ਵੀ ਪੱਗ ਬੰਨ੍ਹ ਕੇ ਗਾਣਾ ਜ਼ਰੂਰ ਕਰਾਂ।
ਇੰਨਾ ਕਿਉਂ ਪੱਗ ਦਾ ਭਾਰ ਲੱਗਦਾ ਹੈ? ਤੇ ਜੇ ਪੱਗ ਬੰਨੀ ਹੋਵੇ ਤਾਂ ਫਤਿਹਜੀਤ ਸਰਦਾਰ ਲੱਗਦਾ। ਇਹ ਮੇਰੀ ਇਮੇਜੀਨੇਸ਼ਨ ਹੈ ਵੀ ਕਈ ਵਾਰੀ ਬਹੁਤ ਸਾਰੇ ਲੋਕਾਂ ਨੇ ਜਦੋਂ ਵਾਲ ਕਟਵਾਏ ਤੇ ਉਹਨਾਂ ਨੇ ਇਹ ਵੀ ਗੱਲ ਕਹੀ, ਜਾਂ ਕੈਮਰੇ ਤੇ ਤੁਸੀਂ ਸੁਣੀ ਹੋਣੀ ਆ, ਕੋਈ ਕਹਿੰਦਾ ਮੇਰੇ ਜੀ ਸਿਰ 'ਚ ਪ੍ਰੋਬਲਮ ਹੋ ਗਈ ਸੀ, ਕੋਈ ਕਹਿੰਦਾ ਜੀ ਮੇਰਾ ਸਿਰ ਭਾਰਾ ਭਾਰਾ ਰਹਿਣ ਲੱਗ ਪੈਂਦਾ ਸੀ।
ਹਾਂ ਜੀ ਜੀ ਜੀ।
ਤੁਹਾਡੇ ਕੋਲੇ ਕਿਹੜਾ ਤਰਕ ਆ ਕੇਸ ਕਟਵਾਉਣ ਦਾ ਤੇ ਪੱਗ?
ਕੋਈ ਇੱਕ ਸਿੰਗਲ ਰੀਜ਼ਨ ਵੀ ਨਹੀਂ, ਬਸ ਐਵੇਂ
ਗਲਤੀ ਮੰਨਦੇ ਹੋ?
ਮਹਿਸੂਸ ਕਰਦਾ ਕਦੇ ਕਦੇ, ਔਰ ਇਹ ਹੁੰਦੀ ਵੀ ਆ।
ਨਹੀਂ, ਕਿਹਦੀ ਚੁੱਕ, ਕਿਹਦੇ ਚੁੱਕ ਚ ਆ ਕੇ ਕਟਵਾਤੇ?
ਚੁੱਕਣਾ ਤਾਂ ਮੈਂ ਉੱਦਾਂ ਨਹੀਂ ਆਉਂਦਾ, ਮੈਨੂੰ ਉਂਗਲ ਲਾਵੇ, ਆਪਣੇ ਮਨ ਦੀ ਕਰਦਾ, ਚੁੱਕਣਾ 'ਚ ਨਹੀਂ ਮੈਂ ਆਉਂਦਾ, ਬਸ ਵੈਸੇ ਹੀ ਮਤਲਬ।
ਨਹੀਂ ਲੱਗਦਾ ਵੀ ਸੰਗਤ ਵੀ ਡਿਪੈਂਡ ਕਰਦੀ ਆ ਜਦੋਂ ਜਵਾਨੀ ਚੜ੍ਹਦੀ ਆ?
ਨਹੀਂ, ਮੇਰੇ ਤੇ ਨਹੀਂ ਕੀਤੀ। ਮੇਰਾ ਜਿਹੜਾ ਸਰਕਲ ਆ ਉਹ ਬਹੁਤ ਛੋਟਾ ਆ ਔਰ ਚੰਗੇ ਬੰਦਿਆਂ ਦਾ, ਕਿਸੇ ਨੇ ਮੈਨੂੰ ਗਾਈਡ ਨਹੀਂ ਕੀਤਾ ਵੀ ਕਟਾ ਲਾ ਜਾਂ ਕੁਝ ਵੀ ਕਰ ਲਾ।
ਹੂੰ ਹੂੰ ਹੂੰ
ਪਰ ਮੈਨੂੰ ਆਫਟਰ ਬਹੁਤ ਹੀ ਮਤਲਬ ਇਸ ਚੀਜ਼ ਦਾ ਸਾਹਮਣਾ ਕਰਨਾ ਪਿਆ ਮੇਰੇ ਦੋਸਤਾਂ ਵੱਲੋਂ, ਮੇਰੀ ਫੈਮਿਲੀ ਵੱਲੋਂ, ਮੇਰੇ ਚਾਹਣ ਵਾਲਿਆਂ ਵੱਲੋਂ।
ਹੂੰ
ਮੈਂ ਇਹਨੂੰ ਫੇਸ ਕੀਤਾ।
ਅੱਛਾ, ਚਲੋ ਇਹ ਗੱਲ ਲੰਮੀ ਹੋ ਜਾਣੀ ਹੈ, ਪਰ ਇਹਦੇ 'ਚ ਇੱਕ ਸਵਾਲ ਹੋਰ ਵੀ ਹੈ ਵੀ ਜਿਹੜੀ ਚੀਜ਼ ਸਾਡੇ ਮਾਪਿਓ ਨੇ ਸਾਨੂੰ ਦਿੱਤੀ ਹੋਵੇ, ਜਨਮ ਜਦੋਂ ਸਾਡਾ ਹੁੰਦਾ, ਜਿਹੜੀ ਚੀਜ਼ ਉਹਨਾਂ ਨੇ ਵਿਰਾਸਤ ਦੇ ਵਿੱਚ ਦਿੱਤੀ ਹੋਵੇ, ਜਦੋਂ ਉਹ ਗਵਾਚਦੀ ਹੈ ਤਾਂ ਮਾਪੇ ਬਹੁਤ ਤੜਫਦੇ ਹੈ।
ਜੀ,
ਤੁਹਾਡੇ ਮਾਪੇ ਜਦੋਂ ਤੁਸੀਂ ਇਸ ਰੂਪ ਦੇ ਵਿੱਚ ਵਿਚਰਦੇ ਸੀ ਜਾਂ ਗੱਲ ਕਰਦੇ ਸੀ ਤਾਂ ਉਹਨਾਂ ਦੇ ਅੰਦਰ ਤੜਫਣਾ ਤਾਂ ਹੋਣੀ ਹੈ।
ਉਹ ਤਾਂ ਤੜਫਦੇ ਹੀ ਹੋਣਗੇ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਲੋਕ ਕੇਸ ਕਟਾ ਕੇ ਛੱਡੇ ਆਉਂਦੇ ਨੇ ਜਾਂ ਸੁੱਟੇ ਆਉਂਦੇ ਨੇ, ਮੈਂ ਅੱਜ ਵੀ ਆਪਦੇ ਕੇਸ ਆਪਣੇ ਕੋਲ ਸੰਭਾਲੇ ਹੋਏ ਨੇ, ਉਹ ਅੱਜ ਵੀ ਇੱਦਾਂ ਹੀ ਸਾਂਭੇ ਪਏ ਨੇ।
ਠੀਕ ਹੈ। ਤੇ ਉਹ ਆਵਾਜ਼ਾਂ ਨਹੀਂ ਮਾਰਦੇ ਕਿ ਚਲੋ ਯਾਰ ਹੁਣ ਤੁਸੀਂ ਯੈਂਕੀ ਸ਼ੈਂਕੀ ਵੀ ਬਣ ਲਿਆ, ਹੁਣ ਉਂਗਲਾਂ ਵੀ ਟੇਢੀਆਂ ਮਾਰ ਮਾਰ ਕੇ ਗਾਣੇ ਕਰ ਲਏ, ਹੁਣ ਕੋਈ ਸਿੱਧਾ ਖੰਡਾ ਪਾ ਕੇ ਗਲ ਦੇ ਵਿੱਚ ਤੇ ਕੋਈ ਤਿੱਖੀ ਜਿਹੀ ਗੱਲ ਕਰੀਏ ਜਿਹੜੀ ਸਿੱਖਾਂ ਨੂੰ ਹਲੂਣ ਕੇ ਰੱਖ ਦੇ ਵੀ ਫਤਿਹਜੀਤ ਨਾਂ ਦਾ ਕਲਾਕਾਰ ਵੀ ਕੋਈ ਸੀ।
ਹਾਂ, ਕਰ ਲੈ, ਹਾਂ ਕਰ ਲਾਂਗੇ ਜੀ, ਇਹ ਵੀ ਕਰ ਲਾਂਗੇ, ਤੁਹਾਨੂੰ ਦਸੰਬਰ ਤੋਂ ਪਹਿਲਾਂ ਹੀ ਰਿਲੀਜ਼ ਕਰ ਦਾਂਗੇ ਪੱਗ ਬੰਨ੍ਹ ਕੇ।
ਅੱਛਾ, ਲੱਗਦਾ ਨਹੀਂ ਹੈਗਾ ਜਿਵੇਂ ਮੈਂ ਜੱਜੀ ਬਾਈ ਵਾਲੀ ਗੱਲ ਕਰੀ ਆ ਵੀ ਬਹੁਤ ਸਾਰੇ ਲੋਕਾਂ ਨੇ ਜਦੋਂ ਸਿਆਣੇ ਕਹਿੰਦੇ ਨਾ ਤੁਸੀਂ ਕਿਸੇ ਦੀ ਨਕਲ ਕਰਦੇ ਹੋ ਤਾਂ ਨਕਲ ਕਰਨ ਵਾਲਾ 4 ਕੁ ਦਿਨ ਹੀ ਚੱਲਦਾ, ਤੇ ਤੁਸੀਂ ਇਸ ਚੀਜ਼ ਨੂੰ ਮਹਿਸੂਸ ਕਰਿਆ ਵੀ ਯਾਰ ਜੇ ਆਪਦਾ ਸਟਾਈਲ ਰੱਖਿਆ ਹੁੰਦਾ ਲੋਕਾਂ ਦੇ ਮੁਤਾਬਕ, ਮੇਰਾ ਸਵਾਲ ਨਹੀਂ ਲੋਕਾਂ ਦਾ ਹੀ ਹੋਊਗਾ ਵੀ ਯਾਰ ਜੇ ਫਤਿਹਜੀਤ ਨੇ ਆਪਣਾ ਸਟਾਈਲ ਰੱਖਿਆ ਹੁੰਦਾ ਤਾਂ ਅੱਜ ਉਹਦੀ ਤੂਤੀ ਬੋਲਣੀ ਸੀ, ਜੈਜੀ ਬੀ ਵਾਲਾ ਸਟਾਈਲ ਕਰਕੇ ਉਹਦਾ ਕੰਮ ਨਹੀਂ ਚੱਲਿਆ।
ਹਾਂਜੀ ਜੀ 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 ਜੀ। ਮੈਂ ਸਮਝਦਾ ਕਿ ਤੁਹਾਡਾ ਕੁਐਸਚਨ ਇਹ ਆ ਵੀ ਕਾਪੀ ਕੀਤਾ ਭਾਜੀ ਨੂੰ।
ਮੈਂ ਇਹ ਮੰਨਦਾ ਵੀ ਜੇ ਤੁਸੀਂ ਕਰਿਆ ਤਾਂ ਉਸ ਕਰਕੇ, ਕਿਉਂਕਿ ਉਹਨਾਂ ਦਾ ਸਟਾਈਲ ਉਹ ਤਾਂ ਆਪਣੇ ਆਪ ਨੂੰ ਅਪ ਕਰ ਗਏ।
ਹਾਂਜੀ, ਅਪ ਕਰਕੇ।
ਤੁਸੀਂ ਕਈ ਵਾਰੀ ਬੰਦਾ ਸੁੰਗੜ ਕੇ ਰਹਿ ਜਾਂਦਾ, ਹੋ ਸਕਦਾ ਜੀਤ ਕੱਦੋਂ ਵਾਲਾ ਜੈਜੀ ਬਾਈ ਕੋਲੇ ਸੀਗਾ, ਸੱਤੀ ਖੋਖੇ ਵਾਲੀ ਉਹਨਾਂ ਕੋਲੇ ਸੀਗਾ, ਤੁਹਾਡੇ ਕੋਲੇ ਉਹ ਬੰਦੇ ਨਹੀਂ ਸੀ।
ਹਾਂਜੀ ਜੀ ਜੀ ਜੀ, ਖੋਖੇ ਵਾਲੇ, ਹਾਂ ਜੀ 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 ਜੀ, ਮੰਨ ਸਕਦੇ ਹਾਂ, ਮੰਨ ਸਕਦੇ ਹਾਂ, ਪਰ
ਕਿਉਂਕਿ ਜੇ ਆਪਾਂ ਹਰੀ ਸਿੰਘ ਨਲੂਏ ਦਾ ਜ਼ਿਕਰ ਕਰਨਾ ਤਾਂ ਉਹਨਾਂ ਦੇ ਸਾਥੀਆਂ ਦਾ ਵੀ ਕਰਨਾ ਪੈਣਾ।
ਕਰਨਾ ਪੈਣਾ।
ਜੇ ਆਪਾਂ ਕਿਸੇ ਮਸ਼ਹੂਰ ਬੰਦੇ ਦਾ ਜ਼ਿਕਰ ਕਰਨਾ ਵੀ ਉਹ ਕਾਮਯਾਬ ਕਿਉਂ ਆ, ਤਾਂ ਉਹਦੇ ਸਾਥੀ।
ਮੈਂ ਇੱਕ ਹੋਰ ਤੁਹਾਨੂੰ ਦੱਸਦਾ, ਮੈਨੂੰ ਕਦੇ ਫੀਲ ਨਹੀਂ ਹੋਇਆ ਵੀ ਮੈਂ ਜੈਜ਼ੀ ਭਾਜੀ ਨੂੰ ਕਾਪੀ ਕੀਤਾ। ਮੈਂ ਇੱਕ PTC 'ਤੇ ਇੰਟਰਵਿਊ ਕੀਤਾ ਸੀ, ਗੁਰਜੀਤ ਸਿੰਘ ਭਾਜੀ ਨੇ ਜਿਹੜੇ ਅੰਕਲ, ਉਹਨਾਂ ਨੇ ਮੇਰੀ ਇੰਟਰਵਿਊ ਕੀਤੀ ਸੀ ਅਤੇ ਮੈਂ ਉਹ ਜਦੋਂ ਉਹਨਾਂ ਦੇ ਸਾਹਮਣੇ ਪ੍ਰੈਜ਼ੈਂਟ ਹੋਇਆ ਤਾਂ ਉਹਨਾਂ ਨੇ ਮੈਨੂੰ ਦੱਸਿਆ ਵੀ ਮੈਨੂੰ ਇਹ ਫੀਲ ਹੋ ਰਿਹਾ ਕਿ ਤੁਸੀਂ ਜੈਜ਼ੀ ਬੀ ਹੀ ਆ ਕੇ ਬੈਠ ਗਏ ਮੇਰੇ ਅੱਗੇ, ਕਿਉਂਕਿ ਮੇਰੀ ਡਰੈਸਿੰਗ ਸੈਂਸ ਕੁਛ ਇੱਦਾਂ ਦੀ ਸੀਗੀ ਕਿ ਮੈਂ ਮਾਰਕੀਟ 'ਚ ਕੁਛ ਡਿਫਰੈਂਟ ਹੀ ਕਰਨ ਦੀ ਟਰਾਈ ਕੀਤੀ।
ਹੂੰ ਹੂੰ
ਤੁਸੀਂ ਮੇਰੇ ਹੁਣ ਤੱਕ ਦੇ ਵੀਡੀਓ ਦੇਖ ਲਓ, ਕੋਈ ਵੀਡੀਓ ਮਾੜਾ ਨਹੀਂ ਆ, ਆਊਟ ਆਫ ਇੰਡੀਆ ਅਸੀਂ ਸ਼ੂਟ ਕਰਦੇ ਹਾਂ, ਮਤਲਬ ਕੁਛ ਨਾ ਕੁਛ ਡਿਫਰੈਂਟ ਕਰਨ ਦੀ।
ਹੂੰ ਹੂੰ ਹੂੰ
ਔਰ ਕਲੋਥਿੰਗ ਦਾ ਮੈਨੂੰ ਵੈਸੇ ਹੀ ਸ਼ੌਂਕ ਆ ਵੀ ਮੈਂ ਚੰਗੇ ਕਲੋਥ, ਸ਼ੂ ਚੰਗੇ, ਮਤਲਬ ਆਪਦੇ ਆਪ ਦੀ ਵੇਅਰਿੰਗ ਕਰਨ ਦਾ ਮੈਨੂੰ ਬਹੁਤ ਵਧੀਆ ਲੱਗਦਾ ਵੀ ਮੈਂ ਚੰਗੀ ਵੇਅਰ ਕਰਾਂ।
ਹੂੰ
ਅੱਛਾ, ਹੋਰ ਜਦੋਂ ਮੈਂ ਨੈਕਸਟ ਵੀਡੀਓ ਕਰਨਾ, ਮੈਨੂੰ ਪਹਿਲਾਂ ਹੀ ਪਲਾਨ ਕਰਨ ਲੱਗ ਪੈਂਦਾ ਮੈਂ ਕਿੱਦਾਂ ਦੇ ਕਲੋਥਸ ਵੇਅਰ ਕਰਨੇ ਆ।
ਹੂੰ। ਅੱਛਾ, ਇੱਕ ਗੱਲ ਇਹ ਵੀ ਹੁੰਦੀ ਹੈ ਵੀ ਬਹੁਤੇ ਕਲਾਕਾਰਾਂ ਬਾਰੇ ਇਹ ਸੱਚ ਆਇਆ ਵੀ ਜਿਹੜੀਆਂ ਉਹਨਾਂ ਦੀਆਂ ਗੱਡੀਆਂ ਨੇ ਉਹ ਕਿਰਾਏ ਤੇ ਨੇ ਜਾਂ ਕਿਸ਼ਤਾਂ ਤੇ ਨੇ, ਜਿਹੜੇ ਕੱਪੜੇ ਪਾਉਂਦੇ ਆ ਉਹ ਬ੍ਰਾਂਡਾਂ ਵਾਲੇ ਦੇ ਦਿੰਦੇ ਆ ਵੀ ਸਾਡੀ ਮਸ਼ਹੂਰੀ ਕਰ ਦਿਓ।
ਜੀ ਜੀ।
ਇਹ ਤੁਸੀਂ ਆਪਣੇ ਆਪ ਦੇ ਵਿੱਚ ਸੱਚ ਦੱਸੋ ਵੀ ਜਿਹੜੀਆਂ ਤੁਸੀਂ ਕਹਿੰਦੇ ਵੀ ਮੈਨੂੰ ਬਹੁਤ ਸ਼ੌਂਕ ਆ, ਵੀ ਇੰਨਾ ਹਾਰਡ ਵਰਕ ਕਰਕੇ ਜਦੋਂ ਆਪਦੇ ਲੈਂਦੇ ਹੋ ਕਿ ਕੋਈ ਮਤਲਬ ਕਿਸ਼ਤਾਂ ਵਾਲੀ ਗੱਲ ਜੀ ਤੁਹਾਡੇ ਤੇ ਵੀ ਢੁਕਦੀ ਹੈ?
ਨਹੀਂ, ਹਜੇ ਕਿਰਪਾ ਵਾਹਿਗੁਰੂ ਦੀ, ਆਪੇ ਲਈ ਜਾਂਦੇ ਆ, ਵਾਹਿਗੁਰੂ ਦੇਈ ਜਾਂਦਾ ਜੀ।
ਨਹੀਂ, ਮੇਰੇ ਕਹਿਣ ਦਾ ਮਤਲਬ ਇਹ ਆ ਵੀ ਬਹੁਤ ਵੱਡਾ ਨਾ ਭਰਮ ਕਲਾਕਾਰਾਂ ਨੇ ਸਾਡੇ ਪਿੰਡਾਂ ਦੇ ਮੁੰਡਿਆਂ 'ਚ ਸਿਰਜਤਾ ਵੀ ਜਿਹੜੇ ਕਲਾਕਾਰ ਨੇ ਉਹ ਮਹਿੰਗੇ ਆਲੀਸ਼ਾਨ ਬੰਗਲਿਆਂ 'ਚ ਰਹਿੰਦੇ ਨੇ, ਉਹ ਕਿਸੇ ਨੂੰ ਮਿਲਦੇ ਨਹੀਂ।
ਹੂੰ
ਉਹਨਾਂ ਦਾ ਜਿਹੜਾ ਲਾਈਫ ਸਟਾਈਲ ਆ ਉਹ ਹਾਲੀਵੁੱਡ ਸਟਾਈਲ ਹੁੰਦਾ, ਤੇ ਪਿੰਡਾਂ ਵਰਗੇ ਵਿਚਾਰੇ ਦੋ ਦੋ ਕਿੱਲੇ ਵੇਚ ਕੇ ਕਹਿ ਦਿੰਦੇ ਆ ਵੀ ਫਤਿਹਜੀਤ ਬਣ ਜਾਈਏ, ਜਾਂ ਇੱਕ ਦੋ ਕਲਾਕਾਰਾਂ ਦਾ ਜ਼ਿਕਰ ਆਪਾਂ ਹੋਰ ਕਰ ਲੈਂਦੇ ਆ ਵੀ ਉਹਨਾਂ ਵਰਗੇ ਬਣ ਜਾਈਏ।
ਦੇਖੋ, ਜਦੋਂ ਤੁਸੀਂ ਆਪਣੇ ਆਪ ਤੋਂ ਬਾਹਰ ਹੋ ਕੇ ਕਿਸੇ ਚੀਜ਼ ਨੂੰ ਖਰੀਦਣ ਦੀ ਕੋਸ਼ਿਸ਼ ਕਰਦੇ ਹੋ, ਮਰਦੇ ਹੀ ਹੋ, ਫਿਰ ਤਾਂ ਵਿਕੇਗਾ ਹੀ ਸਾਰਾ ਕੁਛ।
ਹੂੰ ਹੂੰ
ਰਹੀ ਗੱਲ ਤੁਸੀਂ ਮੈਨੂੰ ਕੁਐਸਚਨ ਕੀਤਾ ਵੀ ਗੱਡੀਆਂ ਸਿੰਗਰਾਂ ਦੀਆਂ, ਹਜੇ ਤੱਕ ਤਾਂ ਸ਼ੁਕਰ ਆ ਵੀ ਚਲੋ ਕਿਸ਼ਤ ਕੁਸ਼ਤ ਨਹੀਂ ਜਾਂਦੀ ਕੋਈ।
ਹੂੰ ਹੂੰ ਅੱਛਾ, ਨਹੀਂ ਕਿਸੇ ਕਲਾਕਾਰ ਦਾ ਅਸਲੀ ਰੂਪ ਵੇਖਿਆ ਜਿਹੜਾ ਬਹੁਤ ਭਿਆਨਕ ਲੱਗਿਆ ਹੋਵੇ, ਕਿ ਜਿਹੜਾ ਕਹਿੰਦਾ ਹੋਵੇ ਵੀ ਯਾਰ ਕੈਮਰੇ ਤੇ ਆ ਕੇ ਵੀ ਮੇਰੀ ਤਾਂ ਬੱਲੇ ਬੱਲੇ ਹੈ, ਪੈਸਾ ਬਹੁਤ ਆ ਸੁੱਖ ਨਾਲ, ਬਾਅਦ ਚ ਤੁਹਾਨੂੰ ਇਹ ਪਤਾ ਲੱਗਿਆ ਹੋਵੇ ਵੀ ਯਾਰ ਉਹਦੇ ਤਾਂ ਤਰਲੇ ਹੀ ਹੈ?
ਹੈ। ਮੈਂ ਚਲੋ ਛੋਟਾ ਮੂੰਹ ਵੱਡੀ ਗੱਲ, ਜਿਹੜਾ ਤਾਂ ਚੱਲ ਗਿਆ ਉਹਦੀ ਓਕੇ ਰਿਪੋਰਟ ਆ, ਨਹੀਂ ਤਾਂ ਮੋਹਾਲੀ ਦੇਖੋ ਹਾਲ, ਇੱਕ ਰੂਮ ਦੇ ਵਿੱਚ ਤਿੰਨ ਤਿੰਨ ਆਰਟਿਸਟ ਇਕੱਠੇ ਰਹਿੰਦੇ ਆ, ਕਿਸੇ ਕੋਲ ਰੈਂਟ ਦੇਣ ਲਈ ਡਿਵਾਈਡ ਕਰਕੇ ਰੈਂਟ ਦਿੰਦੇ ਨੇ।
ਹੂੰ
ਜਦੋਂ ਤੁਸੀਂ ਰੀਲ ਪਾਉਂਦੇ ਹੋ, ਆਪਣੇ ਆਪ ਨੂੰ ਪ੍ਰੀਟੈਂਡ ਕਰਦੇ ਹੋ we are the king all over the world, ਅਸੀਂ ਮੈਂ ਰਾਜੇ ਹਾਂ ਸਾਰੀ ਦੁਨੀਆ ਦੇ, ਤੇ ਲੋਕੀ ਤਾਂ ਖਰਾਬ ਹੋਣੇ ਹੀ ਆ ਨਾ।
ਹੂੰ
ਅਸਲੀਅਤ ਕੌਣ ਦੱਸਦਾ ਬ੍ਰਦਰ?
ਹੂੰ
ਅਸਲੀਅਤ ਤੋਂ ਬਹੁਤ ਦੂਰ ਆ।
ਠੀਕ ਹੈ।
ਜਦੋਂ ਅਸੀਂ ਅਸਲੀਅਤ ਦੇ ਨਜ਼ਦੀਕ ਜਾਵਾਂਗੇ ਤਾਂ ਸਾਨੂੰ ਫਿਰ ਪਤਾ ਲੱਗਣਾ। ਹੁਣ ਮੈਂ ਸਾਰਿਆਂ ਨੂੰ ਕਹਿੰਦਾ ਮੇਰਾ ਗਾਣਾ ਮੇਰੀ ਨੀਡ ਹੈ, ਇੱਕ ਵੱਡਾ ਹੋਣਾ ਚਾਹੀਦਾ।
ਹੂੰ
ਮੈਂ ਪਬਲਿਕਲੀ ਇਹ ਗੱਲ ਕਹਿੰਦਾ, ਜਿਵੇਂ ਮੇਰੇ ਗਾਣੇ ਆਉਂਦੇ ਨੇ ਵੱਡੇ ਵੀਡੀਓ, ਮੈਨੂੰ ਆਰਟਿਸਟ ਕਹਿੰਦੇ ਯਾਰ ਇੰਨੇ ਇੰਨੇ ਪੈਸੇ ਕਿਉਂ ਲਾਉਣਾ ਤੂੰ?
ਹੂੰ ਹੂੰ
ਉਹ ਮੇਰਾ ਸ਼ੌਂਕ ਆ, ਉਹ ਮੈਂ ਲੋਕਾਂ ਨੂੰ ਚੰਗੀ ਚੀਜ਼ ਸੁਣਾਉਣੀ ਚਾਹੁੰਦਾ, ਚੰਗਾ ਦਿਖਾਉਣਾ ਚਾਹੁੰਦਾ।
ਹੂੰ ਠੀਕ ਹੈ।
ਤੇ ਜੇ ਮੈਂ ਕਹੀ ਜਾਵਾਂ ਜੀ ਮੈਂ ਤਾਂ ਬਹੁਤ ਪੈਸੇ ਵਾਲਾ, ਉਹ ਤਾਂ ਲੋਕਾਂ ਦਾ ਭਰਮ ਆ ਨਾ। ਫਿਰ ਰੀਲ ਪਾ ਕੇ ਦੱਸ ਦੇਵਾਂ ਮੇਰੇ ਕੋਲ ਪ੍ਰਾਈਵੇਟ ਜੈਟ ਆ, ਬੈਠਾ ਮੈਂ ਭਾਵੇਂ ਰੈਂਟ ਦੇ 'ਚ ਹੋਵਾਂ।
ਹੂੰ ਕਰਦੇ ਆ ਕਲਾਕਾਰ ਵੈਸੇ?
ਕਰਦੇ ਨੇ।
ਠੀਕ ਹੈ। ਨਹੀਂ, ਜਦੋਂ ਜਦੋਂ ਤੁਸੀਂ ਇਹ ਚੀਜ਼ਾਂ ਤੁਹਾਡੇ ਮਨ ਦੇ ਵਿੱਚ ਨਹੀਂ ਆਉਂਦਾ ਕਿ ਯਾਰ ਫੋਕੀ ਸ਼ੋਹਰਤ ਜੀ ਵਿਖਾਈਏ, ਹੁਣ ਤੁਸੀਂ ਆਏ ਹੋ ਤਾਂ ਨਾਲ ਇੱਕੋ ਹੀ ਤੁਹਾਡਾ ਦੋਸਤ ਆਇਆ, ਭਰਾ, ਜਿਹਨੂੰ ਤੁਸੀਂ ਅਕਸਰ ਭਰਾ ਹੀ ਹੁੰਦੇ ਸਾਰੇ, ਕਈਆਂ ਬੰਦਿਆਂ ਦੇ ਨਾਲ ਜਦੋਂ ਦੇਖੀਦਾ ਤਾਂ ਕਾਫਲਾ ਹੀ ਹੁੰਦਾ, ਤੇ ਉਹ ਕਾਫਲੇ ਦਾ ਕੰਮ ਮੈਨੂੰ ਲੱਗਦੀ ਕੁਝ ਨਹੀਂ ਹੁੰਦਾ, ਉਹ ਵੀ ਗੇੜਾ ਕੱਢ ਕੇ ਨਾਲ ਹੀ ਮੁੜ ਜਾਂਦੇ ਆ।
ਜੀ ਜੀ ਜੀ। ਉਹ ਚਾਅ 'ਚ ਘੁੰਮਦੇ ਨੇ ਨਾਲ ਵੀ ਇਹ ਆਰਟਿਸਟ, ਅਸੀਂ ਨਾਲ ਆਰਟਿਸਟ ਬਣ ਗਏ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ, ਮੈਂ ਕਿਸੇ ਆਰਟਿਸਟ ਨੂੰ ਦੇਖਿਆ, ਕਿਸੇ ਅਸੀਂ ਰੈਸਟੋਰੈਂਟ 'ਤੇ ਡਿਨਰ ਕਰਨ ਗਏ, ਮੈਂ ਤੇ ਕੋਈ ਮਿੱਤਰ ਬੈਠੇ ਸੀ, ਸਾਡੀ ਕੋਈ ਮੀਟਿੰਗ ਸੀ, ਤੇ ਚਾਰ ਪੰਜ ਬਾਊਂਸਰ ਤੇ ਇੱਕ ਮੁੰਡਾ ਸੈਂਟਰ ਦੇ ਵਿੱਚ ਆ।
ਅੱਛਾ। ਹੂੰ
ਮੈਨੂੰ ਫੀਲ ਹੋਇਆ, ਮੈਂ ਕਿਹਾ ਯਾਰ ਇਹ ਆਰਟਿਸਟ ਫੀਲ ਕਰਦਾ ਆਪਣੇ ਆਪ ਨੂੰ, ਆਮ ਦਾ ਬੈਸਟ ਆਰਟਿਸਟ ਹੈ ਨਾ।
ਹੂੰ ਬਿਲਕੁਲ।
ਤੇ ਮੈਂ ਉਹ ਵੀਰ ਨੂੰ ਬੁਲਾਇਆ, ਮੈਂ ਕਿਹਾ ਵੀਰ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਹੋ ਗਈ, ਤੇ ਉਹਨੇ ਮੈਨੂੰ ਥੋੜ੍ਹਾ ਜਿਹਾ ਰੈਕਗਨਾਈਜ਼ ਕੀਤਾ, ਕਹਿੰਦਾ ਫਤਿਹ ਭਾਜੀ, ਮੈਂ ਕਿਹਾ ਹਾਂਜੀ। ਤੇ ਮੈਂ ਕਿਹਾ ਭਾਜੀ ਤੁਸੀਂ?
ਹੂੰ
ਕਹਿੰਦਾ ਭਾਜੀ ਮੇਰਾ ਲੇਟੈਸਟ ਗਾਣਾ ਆਇਆ। ਮੈਂ ਉਹਨੂੰ ਬੇਨਤੀ ਕੀਤੀ, ਮੈਂ ਕਿਹਾ ਵੀਰ ਤੈਨੂੰ ਕਿਸੇ ਨੇ ਨਹੀਂ ਚੁੱਕਣਾ, ਇਹ ਪੰਜ ਜਾਣੇ ਕਿਹੜੇ ਚੱਕਰ 'ਚ ਲਈ ਫਿਰਦਾ, ਉਹ ਫੋਕੀ ਹਵਾ ਹੀ ਆ।
ਹੂੰ ਹੂੰ ਠੀਕ ਹੈ।
ਹੁਣ ਜੇ ਅਸੀਂ ਘੁੰਮਦੇ ਹਾਂ, ਇਕੱਲੇ ਘੁੰਮਦੇ, ਸਾਨੂੰ ਤਾਂ ਕੋਈ ਚੱਕ ਕੇ ਨਹੀਂ ਲੈ ਗਿਆ।
ਹੂੰ ਉਹ ਐ ਆਉਂਦਾ ਨਾ, ਸਮੇਂ ਸਮੇਂ ਦੀ ਬਾਤ ਹੈ।
ਜੀ
ਹੋ ਸਕਦਾ ਵੀ ਜਦੋਂ ਫਤਿਹਜੀਤ ਦਾ ਗਾਣਾ 15 ਮਿਲੀਅਨ ਚੱਲ ਗਿਆ ਜਾਂ 95 ਮਿਲੀਅਨ ਚੱਲ ਗਿਆ, ਉਦੋਂ ਬੰਦੇ ਪੰਜਾਂ ਦੀ ਜਗ੍ਹਾ 10 ਵੀ ਹੋ ਸਕਦੇ।
ਜੀ, ਗਰਾਊਂਡ 'ਤੇ ਰਹੂੰਗਾ ਭਾਜੀ।
ਅੱਛਾ,
ਅਕਸਰ ਉੱਡਦੀਆਂ ਚੀਜ਼ਾਂ ਡਿੱਗਦੀਆਂ ਨੇ,
ਉੱਚੀਆਂ ਇਮਾਰਤਾਂ ਦੇ ਸੁਪਨੇ ਨਾ ਦੇਖ।
ਜਦੋਂ ਆਉਂਦਾ ਹੈ ਫਸਾਲ ਡਿੱਗ ਜਾਂਦੀਆਂ ਨੇ। ਅਸਲੀਅਤ ਗੱਲ ਆ ਭਾਜੀ।
ਹਾਂ।
ਕੀ ਮਤਲਬ ਕੀ ਲੈ ਕੇ ਜਾਓਗੇ ਤੁਸੀਂ ਜੇ ਪਬਲਿਕ ਤੋਂ ਲੁਕ ਜਾਓਗੇ, ਕੀ ਲੈ ਜਾਓਗੇ?
ਹੂੰ
ਮੈਂ ਤਾਂ ਭਾਜੀ ਜਦੋਂ ਜਿਹੜਾ ਮਰਜ਼ੀ ਜਿੱਥੇ ਮਰਜ਼ੀ ਆ ਕੇ ਦੇਖ ਲਵੇ, ਕਿੱਕ ਕੀਤਾ ਸੀ 28 ਫਰਵਰੀ ਦੇ ਦਿਨ ਹੁੰਦੇ ਨੇ, ਤੇ ਮੈਂ 31 ਪ੍ਰੋਗਰਾਮ ਲਾਏ ਨੇ।
ਹੂੰ
ਮੈਂ ਆਪਦੇ ਘਰ ਦੇ ਡੋਰ 'ਤੇ ਲੋਕ ਆਉਂਦੇ, ਪਿਕਚਰਾਂ ਕਰਾਉਂਦੇ ਜਾਂ ਫੇਮ ਨੇਮ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਆਲਰੇਡੀ ਦੇਖ ਹੀ ਰਹੇ ਹਾਂ।
ਹੂੰ ਅੱਛਾ, ਉਹ ਫਿਰ ਜਿਹੜਾ ਦਿਨ ਸੀਗੇ, ਲੋਕਾਂ ਨੂੰ ਇਹ ਲੱਗਣਾ ਵੀ ਯਾਰ 31 ਪ੍ਰੋਗਰਾਮ, ਮੁੰਡਾ ਨਰਮ ਜਾ, ਰੋਜ਼ ਗਾਉਣਾ ਵੀ ਔਖਾ, ਇਹ ਗਲਾਸੀ ਤੋਂ ਬਿਨਾਂ ਤਾਂ ਨਹੀਂ ਲੱਗਦੇ?
ਜੀ ਜੀ, ਨਹੀਂ ਲੱਗਦੀ ਗਲਾਸੀ।
ਅੱਛਾ,
ਹਾਂ, ਮੈਂ ਪਿਓਰ ਵੈਜੀਟੇਰੀਅਨ ਹਾਂ।
ਨਹੀਂ ਫਿਰ ਐਸਾ ਕਿ ਗੁੜ ਪਾ ਕੇ ਪੀਂਦੇ ਸੀ ਵੀ ਜਿਹੜਾ ਗਲਾ ਐਂ ਕੜਕਦਾ ਰਹਿੰਦਾ ਸੀ?
ਕਿਰਪਾ ਮਾਲਕ ਦੀ, ਅੱਜ ਵੀ 2-3 ਘੰਟੇ ਆਰਾਮ ਨਾਲ ਗਾ ਲਾਂਗਾ ਜੀ।
ਅੱਛਾ, ਕਿਸ ਸਿੱਖੇ ਹੋ ਕਿਸੇ ਤੋਂ ਜਾਂ ਫਿਰ ਘਰੇ ਹੀ?
ਹਾਂਜੀ, ਮੈਂ ਵਿਨੋਦ ਵਰਮਾ ਜੀ ਤੋਂ ਸਿੱਖਣਾ ਸ਼ੁਰੂ ਕੀਤਾ ਸੀ। ਆਫਟਰ ਫਿਰ ਮੈਂ ਜੈਲੀ ਮਨਜੀਤਪੁਰੀ ਸਾਹਿਬ ਤੋਂ ਉਹਨਾਂ ਦੇ ਪੈਰ ਹੀ ਫੜ ਲਏ ਕਿਸਮ ਦੇ, ਹੈ ਨਾ।
ਠੀਕ ਹੈ।
ਅਤੇ ਮੈਂ ਕੁਛ ਨਾ ਕੁਛ ਉਹਨਾਂ ਕੋਲੋਂ ਸਿੱਖਦਾ ਰਹਿੰਦਾ। ਬਾਕੀ ਅੱਜ ਮੈਨੂੰ ਤੁਹਾਡੇ ਕੋਲੋਂ ਬਹੁਤ ਕੁਛ ਸਿੱਖਣ ਨੂੰ ਮਿਲਿਆ, ਨਵੀਆਂ ਗੱਲਾਂ ਤੁਹਾਡੇ ਕੋਲੋਂ
ਨਹੀਂ, ਜੈਲੀ ਬਾਈ ਦਾ ਗਾਣਾ ਵੀ ਆ, ਮਾਫ ਕਰਨਾ, ਵੀ ਜੈਲੀ ਮਨਜੀਤਪੁਰੀ ਕਰਦਾ ਸੀ ਪਿਆਰ, ਤਾਈਓ ਆਹ ਰੋਣੇ ਖੱਟ ਲਏ।
ਜੀ। ਹਾਂ, ਤੂੰ ਤਾਂ ਮਾਰਨੇ 'ਚ ਕੋਈ ਕਸਰ ਨਾ ਛੱਡੀ, ਬਸ ਰੱਬ ਨੇ ਹੀ ਰੱਖ ਲਿਆ। ਕਿਆ ਭਾਜੀ ਲਿਖਦੇ ਯਾਰ, ਐਂਡਲੈਸ ਐਂਡਲੈਸ।
ਕਮਾਲ ਬੰਦੇ ਨੇ ਉਹ
ਉਹ ਮੌਜਾਂ ਭੁੱਲਣੀਆਂ ਨਹੀਂ ਜੋ ਬਾਪੂ ਦੇ ਸਿਰ ਤੇ ਕਰੀਆਂ।
ਜੋ ਬਾਪੂ ਦੇ ਸਿਰ ਤੇ। ਅੱਛਾ, ਤੁਸੀਂ ਉਹਨਾਂ ਦਾ ਜ਼ਿਕਰ ਕਰਿਆ ਤਾਂ ਤੁਸੀਂ ਉਹਨਾਂ ਦੇ ਨਾਲ ਰਹਿ ਕੇ ਉਹਨਾਂ ਦੇ ਜ਼ਿੰਦਗੀ ਦੇ ਤਜਰਬੇ ਤੋਂ, ਕਿਉਂਕਿ ਉਹ ਵੀ ਬਹੁਤ ਮਤਲਬ ਲੁੱਕ ਕੇ ਰਹਿੰਦੇ ਨੇ, ਤੇ ਉਹ ਚੀਜ਼ਾਂ ਤੁਸੀਂ ਵੀ ਕਿਹਾ ਭਾਜੀ ਨੂੰ ਵੀ ਕਦੇ ਕਹਿਣ ਦੀ ਕੋਸ਼ਿਸ਼ ਕਰੀ?
ਹਾਂਜੀ ਹਾਂਜੀ
ਚਲੋ ਇੱਕ ਆਊਟ ਆਫ ਦਾ ਗੱਲ ਆ ਇੱਕ ਮਾਹੌਲ ਦੀ, ਕਿਉਂਕਿ ਮੈਂ ਉਹਨਾਂ ਦਾ ਅਸੀਂ ਕਹਿ ਦਈਏ ਵੀ ਇਹ ਬਹੁਤ ਸਤਿਕਾਰ ਕਰਦੇ ਆ, ਬਹੁਤ ਮਿਹਨਤ ਕਰੀ ਆ।
ਜੀ ਜੀ, ਸਾਰੀ ਇੰਡਸਟਰੀ ਕਰਦੀ ਉਹਨਾਂ ਦਾ ਸਤਿਕਾਰ ਜੀ।
ਅੱਛਾ, ਫਿਰ ਉਹਨਾਂ ਦੇ ਨਾਲ ਸਾਂਝ ਕਿੱਦਾਂ ਦੀ ਰਹੀ?
ਸਾਂਝ ਮੇਰੀ ਜੀ ਇੱਦਾਂ ਦੀ ਆ ਵੀ ਉਹ ਬੁੱਕਲ 'ਚ ਲੈ ਕੇ ਰੱਖਦੇ ਨੇ, ਪੁੱਤਰ ਬੱਚਾ ਇੰਨਾ ਕੁ ਪਿਆਰ ਕਰਦੇ ਨੇ, ਅਤੇ ਮੈਂ ਇੰਨਾ ਕੁ ਸਤਿਕਾਰ ਕਰਦਾ, ਸਮ ਟਾਈਮ ਮੇਰਾ ਮਨ ਭਰ ਆਉਂਦਾ ਉਹਨਾਂ ਨੂੰ ਯਾਦ ਕਰਕੇ ਵੀ ਭਾਜੀ ਨੂੰ, ਮਤਲਬ ਇੱਕ ਹੁੰਦਾ ਨਹੀਂ ਵੀ ਇੱਕ ਉਹਲੇ ਡਰ, ਉਹ ਵੀ ਮੇਰੇ ਮਨ 'ਚ ਆ ਉਹਨਾਂ ਦਾ ਜੀ।
ਠੀਕ ਹੈ। ਅੱਛਾ, ਤੁਹਾਡੇ ਨਾਲ ਵੀ ਕੋਈ ਕਰਕੇ ਗਈ ਆ ਵੀ ਜਿਹੜੀ ਜਮਾ ਮਾਰ ਕੇ ਸੱਟ ਗਈ ਹੋਵੇ?
ਨਹੀਂ, ਸੁੱਖ ਹੀ ਆ ਬਾਬੇ ਦੀ।
ਨਹੀਂ ਹੋਣਾ ਇੱਕ ਅੱਧਾ ਤਾਂ ਝਟਕੇ ਤਾਂ ਕਲਾਕਾਰਾਂ ਨੂੰ ਬਾਹਲੇ ਲੱਗਦੇ ਆ।
ਨਹੀਂ, ਠੀਕ ਆ ਮਾਹੌਲ।
ਠੀਕ ਹੈ।
ਮੈਂ ਅੱਗੇ ਵੀ ਕਿਸੇ ਇੰਟਰਵਿਊ 'ਚ ਕਹਿ ਰਿਹਾ, ਮੇਰਾ ਦਿਲ ਤੇ ਬੈਂਕ ਖਾਲੀ ਆ, ਜਿਹੜਾ ਮਰਜ਼ੀ ਚੈੱਕ ਕਰ ਲਵੇ
ਨਹੀਂ, ਕਈ ਵਾਰੀ ਇਹ ਹੁੰਦਾ, ਮੈਂ ਕੱਲ੍ਹ ਪਰਸੋਂ ਸ਼ੇਅਰ ਸੁਣਿਆ, ਉਹ ਕਹਿੰਦਾ ਮੈਂ ਉਹਦੇ ਦਿਲ ਚੋਂ ਤਾਂ ਮੁੜਿਆ, ਉਹਦੇ ਦਿਲ 'ਚ ਕਾਠੀ ਬਹੁਤ ਸੀ।
ਜੀ। ਓਏ ਹੋਏ ਹੋਏ ਹੋਏ, ਕਿਆ ਬਾਤ ਆ। ਫਿਰ ਤੁਸੀਂ ਉਹ ਸੁਣੋ ਨਾ, ਚੰਨ ਚੰਨ ਕਹਿਣ ਵਾਲੀ ਨੇ ਚੰਨ ਕਰ ਲਿਆ ਚੇਂਜ ਲੱਗਦਾ। ਮੈਂ ਇੱਕ ਲਾਸਟ ਅੰਤਰਾ ਲਿਖਿਆ ਸੀ, ਕਹਿੰਦਾ ਉਹ ਕਰੇ ਪਲੈਨਿੰਗ ਤੋੜਨ ਦੀ, ਫਤਿਹ ਜੀਤ ਵੀ ਰੈਡੀ ਟੁੱਟਣੇ ਨੂੰ।
ਹੂੰ ਹੂੰ
ਇਹ ਇਸ਼ਕ ਕਿਸੇ ਦਾ ਹੋਇਆ ਨਾ, ਮੈਂ ਐਵੇਂ ਬਣਿਆ ਪਾਗਲ ਸੀ, ਮੇਕਅਪ ਦੇ ਵਾਂਗ ਰਿਮੂਵ ਹੋਇਆ, ਮੈਂ ਤਾਂ ਉਹਦੀ ਅੱਖ ਦਾ ਕਾਜਲ ਸੀ।
ਹੂੰ ਹੂੰ
ਉਹ ਉੱਡੂ ਉੱਡੂ ਕਰੇ ਫਿਰਦੀ, ਦਿਲ ਹੋਇਆ ਐਕਸਚੇਂਜ ਲੱਗਦਾ, ਚੰਨ ਚੰਨ ਕਹਿਣ ਵਾਲੀ ਨੇ ਚੰਨ ਕਰ ਲਿਆ ਚੇਂਜ ਲੱਗਦਾ।
ਹੂੰ ਹੂੰ। ਬਾਈ ਇੰਨੀ ਛੇਤੀ ਅੱਜ ਕੱਲ੍ਹ ਕਿਉਂ ਚੇਂਜ ਹੋ ਜਾਂਦੇ ਰਿਸ਼ਤੇ?
ਗੱਲ ਬੜੀ ਭਾਜੀ ਤੁਸੀਂ ਭਾਰੀ ਕੀਤੀ।
ਹੂੰ
ਰਿਸ਼ਤੇ ਰਹਿ ਹੀ ਨਹੀਂ ਗਏ।
ਹੂੰ
ਤੁਸੀਂ ਦੇਖੋ, ਜੋ ਅਸੀਂ ਸੁਣਦੇ ਆਏ ਹਾਂ, ਜੋ ਅਸੀਂ ਸਮਝਦੇ ਆਏ ਹਾਂ, ਇੱਕ ਪਰਿਵਾਰ 'ਚ ਬੈਠ ਕੇ ਅਸੀਂ ਸਾਰੇ ਖਾ ਲੈਂਦੇ ਸੀਗੇ, ਡਿਵਾਈਡ ਹੋ ਗਿਆ ਹਰ ਪਾਰਟ।
ਹੂੰ ਹੂੰ ਹੂੰ।
ਹਾਂ, ਜਿਹੜਾ ਤੁਹਾਡੇ ਨਾਲ ਖੜ੍ਹਾ ਆ ਜਾਂ ਜਿਹੜਾ ਤੁਹਾਡੇ ਸਮੇਂ ਮਾੜੇ 'ਚ ਉਂਗਲ ਫੜ ਲਵੇ, ਉਹਨੂੰ ਕਦੇ ਨਾ ਭੁੱਲੋ।
ਉਹਨੂੰ ਆਪ ਦੀ ਜ਼ਿੰਦਗੀ ਦਾ ਇੱਕ ਹਿੱਸਾ ਸਮਝੋ।
ਠੀਕ। ਹੂੰ
ਚਾਹੇ ਉਹ ਤੁਹਾਡੇ ਇੰਨਾ ਵੀ ਮਤਲਬ ਟੁੱਟੋ ਨਾ ਕਿ ਤੁਸੀਂ ਕਿਤੇ ਫੇਸ ਟੂ ਫੇਸ ਹੋਵੋ ਤੇ ਤੁਹਾਨੂੰ ਨਜ਼ਰਾਂ ਝੁਕਾਉਣੀਆਂ ਪੈਣ।
ਹੂੰ
ਪਰ ਇੱਕ ਮੇਰੀ, ਮੈਂ ਚਲੋ ਇਹ ਵਡਿਆਈ ਤਾਂ ਆਪਣੇ ਮੂੰਹ ਤੋਂ ਮੀਆਂ ਮਿੱਠੂ ਬਣਨ ਵਾਲੀ ਗੱਲ ਆ, ਪਰ ਮੈਂ ਜੇ ਕਿਸੇ ਨਾਲ ਖੜਿਆ ਨਾ ਤਾਂ ਉਹਦੇ ਨਾਲ ਫਿਰ ਪੂਰਾ ਨਿੱਤਰਿਆ, ਨਹੀਂ ਤਾਂ ਜਵਾਬ ਹੀ ਆ, ਫਿਰ ਫਤਿਹ ਹੀ ਆ ਜੀ।
ਹੂੰ ਠੀਕ ਹੈ। ਤੇ ਨਹੀਂ, ਕਈ ਵਾਰੀ ਐ ਵੀ ਹੁੰਦਾ, ਕਈ ਵਾਰੀ ਅੱਗੋਂ ਅਗਲਾ ਘੇਰ ਲੈਂਦਾ ਵੀ ਕੋਈ ਨਹੀਂ ਯਾਰ, ਆ ਜਾ ਫਿਰ ਦੇਖ ਲੈਂਦੇ ਆ ਝੱਟ।
ਤੇ ਫਿਰ ਜੇ ਗਲ ਨੂੰ ਕੋਈ ਹੱਥ ਪਾਊਗਾ ਫਿਰ ਤਾਂ ਰਾਹੇ ਪਾ ਲਾਂਗੇ।
ਠੀਕ ਹੈ। ਕਰਿਆ ਕੋਈ ਸਿੱਧਾ?
ਮਿਹਨਤ ਹੀ ਆ ਮੇਰੀ ਤਾਂ ਜੀ, ਮਿਹਨਤ ਨਾਲ ਹੀ ਸਾਰੇ ਕੰਮ ਛੱਡ ਜਾਂਦੇ ਆ। ਹੁਣ ਤੁਸੀਂ ਦੇਖੋ ਪਾਕਿਸਤਾਨ ਇੰਡੀਆ ਲੜ ਰਿਹਾ, ਕੋਈ ਲੱਭਣਾ ਇਹਨਾਂ ਨੂੰ?
ਹਾਂ। ਹੂੰ। ਅੱਛਾ, ਤੁਹਾਡਾ ਤਾਂ ਬਹੁਤ ਗੇੜੇ ਲੱਗਿਆ ਨਾ।
ਲੜਾਈ ਚੋਂ ਕੁਛ ਨਹੀਂ ਲੱਭਿਆ। ਹਾਂ, ਮੈਂ ਪਾਕਿਸਤਾਨ ਜਾਂਦਾ ਰਹਿੰਦਾ ਜੀ, ਮੈਂ 5-6 ਟਾਈਮ ਜਾਇਆ ਜੀ।
ਠੀਕ ਹੈ। ਅੱਛਾ, ਜਿਵੇਂ ਬਹੁਤ ਸਾਰੇ ਲੋਕਾਂ ਨੂੰ ਇਹ ਵੀ ਭਰਮ ਆ, ਸ਼ਾਇਦ ਮੈਨੂੰ ਵੀ ਹੈਗਾ, ਵੀ ਜਦੋਂ ਪਾਕਿਸਤਾਨ ਦਾ ਕਹਿੰਦੇ ਇੱਕ ਵਾਰੀ ਵੀਜ਼ਾ ਲੱਗ ਜਾਂਦਾ ਪਾਸਪੋਰਟ ਤੇ, ਫਿਰ ਕੋਈ ਕੈਨੇਡਾ ਨਹੀਂ ਜਾ ਸਕਦਾ, ਕੋਈ ਅਮਰੀਕਾ ਨਹੀਂ ਜਾ ਸਕਦਾ, ਕੋਈ ਹੋਰ USA ਨਹੀਂ ਜਾ ਸਕਦਾ, ਹਨਾ, ਵਿਦੇਸ਼ਾਂ 'ਤੇ।
ਜੀ। ਨਹੀਂ ਨਹੀਂ, ਇਹ ਇੱਕ ਪ੍ਰੋਪੋਗੰਡਾ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ, ਸਾਡੇ ਵਾਲੇ ਉਹਨਾਂ ਦਾ ਪ੍ਰੋਪੋਗੰਡਾ ਕਰੀ ਜਾਂਦੇ ਨੇ, ਉਹ ਸਾਡਾ ਕਰੀ ਜਾਂਦੇ ਨੇ।
ਹੂੰ
ਸਿਰਫ ਪ੍ਰੋਪੋਗੰਡਾ ਆ ਕਿ ਪਾਕਿਸਤਾਨ ਵੀ ਇੱਕ UNO ਦੀ ਕੰਟਰੀ ਆ ਨਾ, ਜੇ ਉਹ ਖੁਦ USA ਜਾ ਸਕਦੇ ਨੇ, ਸਾਨੂੰ ਕੀ ਦਿੱਕਤ ਆ?
ਹੂੰ ਹੂੰ।
ਅਸੀਂ ਵੀ ਜਾਂਦੇ ਹੀ ਆ।
ਠੀਕ ਹੈ।
ਵੀਜ਼ਾ ਨਹੀਂ ਰੁਕਦਾ ਹੁੰਦਾ, ਵੀਜ਼ਾ ਤਾਂ ਸਾਡੇ ਸਰਕਮਸਟੈਂਸਸ ਨੇ ਲੈ ਕੇ ਦੇਣਾ ਸਾਨੂੰ
ਅੱਛਾ, ਜਦੋਂ ਉਸ ਧਰਤੀ ਤੇ ਪੈਰ ਪਾਉਂਦੇ ਆ, ਚਲੋ ਹੁਣ ਮਾਹੌਲ ਤਣਾਅਪੂਰਨ ਆ, ਕੀ ਅੰਦਰੋਂ ਮਨ ਦੇ ਵਿੱਚ ਚੱਲਦਾ ਕਿ ਜਦੋਂ ਉਹਨਾਂ ਦੀ ਆਓ ਭਗਤ ਆ ਜਿਹੜੀ, ਜੇ ਇੱਕ ਦਾ ਨਾਂ ਲੈਤਾ ਤਾਂ ਬਾਕੀ ਨਾ ਗੁੱਸੇ ਹੋ ਜਾਣ ਸਾਰੇ, ਉਹ ਵੀ ਆਪਣੇ ਜਿਹੜੇ welcome ਕਰਦੇ ਭਰਾ ਹੀ ਨੇ, ਤੇ ਉਹ ਜਿਹੜੀ ਉਹਨਾਂ ਦਾ welcome ਕਰਦੇ ਆ, ਉਦੋਂ ਮਨ ਦੇ ਵਿੱਚ ਕੀ ਲੱਗਦਾ ਕਿ ਯਾਰ ਇੰਨੀ ਅਪਣੱਤ ਕਰਦੇ ਨੇ?
ਜੀ। ਹਾਂਜੀ, ਰੱਜ ਕੇ ਪਿਆਰ ਕਰਦੇ, ਉਹ ਪਿਆਰ ਤੁਸੀਂ ਐਕਸਪਲੇਨ ਹੀ ਨਹੀਂ ਕਰ ਸਕਦੇ, ਵਰਡਸ ਫਿਨਿਸ਼ ਨੇ। ਮੈਂ ਉਹ ਐਕਸਪਲੇਨ ਨਹੀਂ ਕਰ ਸਕਦਾ ਕਿੰਨਾ ਪਿਆਰ ਕਰਦੇ ਨੇ।
ਹੂੰ।
ਇਵੇਂ ਦੀ ਮਤਲਬ ਇੱਦਾਂ ਦਾ ਨਿੱਘ ਦਿੰਦੇ ਨੇ ਤੁਹਾਨੂੰ ਕਿ ਜੇ ਉਹਨਾਂ ਦਾ ਵੱਸ ਚੱਲੇ ਤਾਂ ਹਰ ਕਦਮ 'ਤੇ ਪੈਰ ਦੇ ਥੱਲੇ ਹੱਥ ਰੱਖਣ,
ਠੀਕ ਹੈ।
ਇੰਨਾ ਪਿਆਰ।
ਨਹੀਂ, ਇੱਕ ਗੱਲ ਬਈ ਹੋਰ ਆ, ਚਲੋ ਮਹਿਮਾਨ ਨਵਾਜ਼ੀ ਦੀ ਤਾਂ ਗੱਲ ਆ, ਆਪਾਂ ਇਹ ਕਹਿੰਦੇ ਆ ਵੀ ਯਾਰ ਅਸੀਂ ਦੂਜਿਆਂ ਲਈ ਤਾਂ ਪਲਕਾਂ ਵਿਛਾਉਂਦੇ ਆ, ਫਿਰ ਅਸੀਂ ਆਪਣਿਆਂ ਨੂੰ ਕਿਉਂ ਨਹੀਂ ਗੱਲ ਨਾਲ ਲਾਉਂਦੇ?
ਜੀ ਜੀ
ਜੇ ਅਸੀਂ ਪਾਕਿਸਤਾਨ ਜਾਣ ਦੇ ਇੱਛੁਕ ਆ ਜਾਂ ਉੱਥੇ ਭੱਜ ਭੱਜ ਕੇ ਜਾਂਦੇ ਆ ਜਾਂ ਸਾਨੂੰ ਤਾਂਘ ਆ ਚੀਜ਼ਾਂ ਦੀ, ਤਾਂ ਫਿਰ ਜਿਹੜੇ ਇੱਥੇ ਵੀ ਨੇ, ਜਿੰਨੀ ਅਸੀਂ ਤਾਂਘ ਕਿਸੇ ਦੂਜੇ ਮੁਲਕ ਨੂੰ ਜਾਣ ਤੇ ਲਾਉਣੇ ਆ ਜਾਂ ਦੂਜਿਆਂ ਨਾਲ ਜੱਫੀਆਂ ਪਾਉਣ ਚ ਲਾਉਣੇ ਆ, ਜੇ ਆਪਣੇ ਤਾਏ ਚਾਚਿਆਂ ਨੂੰ ਵੀ ਓਨਾ ਕੁ ਮੋਹ ਦੇ ਲਈਏ।
ਜੀ। ਹਾਂਜੀ। ਮੇਰਾ ਸਾਰਿਆਂ ਨਾਲ, ਮੇਰੇ ਚਾਚਿਆਂ ਨਾਲ, ਮੇਰੇ ਪਰਿਵਾਰ ਨਾਲ ਮੇਰਾ ਬਹੁਤ ਵਧੀਆ ਮੇਰਾ ਰਿਲੇਸ਼ਨ ਵਧੀਆ।
ਹੂੰ
ਮੈਂ ਕਿਸੇ ਦੀ ਤਾਂ ਗੱਲ ਹੀ ਨਹੀਂ ਕਰ ਸਕਦਾ, ਕਿਉਂਕਿ ਕੋਈ ਇੱਦਾਂ ਦੇ ਵੀ ਨੇ ਜਿਹੜੇ ਵੱਟਾਂ ਪਿੱਛੇ ਲੜੀ ਜਾਂਦੇ ਨੇ, ਜਿਹਨਾਂ ਦੇ ਕੇਸ ਹੀ ਚੱਲੀ ਜਾਂਦੇ ਨੇ, ਕੋਈ ਜ਼ਮੀਨ ਪਿੱਛੇ ਲੜ ਪਿਆ, ਕੋਈ ਚਾਚਾ ਮਾਮਾ ਤਾਇਆ ਭੂਆ, ਫਸੀ ਫਿਰਦੇ ਨੇ ਲੋਕ।
ਹੂੰ।
ਪਰ ਮੇਰੇ ਸ਼ੁਕਰ ਆ ਮੇਰੇ ਆਪਣੇ ਸਰਕਮਸਟੈਂਸਸ ਮੇਰੇ ਪਰਿਵਾਰ ਨਾਲ ਬਹੁਤ ਵਧੀਆ ਨੇ।
ਨਹੀਂ, ਤੁਹਾਡੇ ਕਿੰਨੇ ਭੈਣ ਭਰਾ ਨੇ?
ਮੈਂ ਸਿੰਗਲ ਹੀ ਹਾਂ ਜੀ।
ਅੱਛਾ, ਸਿਸਟਰ ਵੀ ਹੈ ਨੇ?
ਹਾਂ, ਮੇਰੀ ਸਿਸਟਰ ਆ, ਉਹ ਆਪਣੇ ਘਰ ਆ।
ਅੱਛਾ।
ਅਤੇ ਜਿੱਦਾਂ ਮੇਰੇ ਚਾਚਾ ਜੀ ਦੇ ਬੇਟੇ ਨੇ, ਅੱਜ ਮੈਂ ਔਨ ਏਅਰ ਇਹ ਗੱਲ ਕਰਦਾ, ਅਸੀਂ ਜਿੰਨੇ ਵੀ ਭਰਾ ਆ, ਮਾਮੇ ਚਾਚੇ ਭੂਆ ਦੇ, ਮੇਰੇ ਜਿਹੜੇ ਚਾਚਾ ਜੀ ਦੇ ਬੇਟੇ ਨੇ, ਅੱਜ ਤੱਕ ਲੋਕਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਤਾਏ ਚਾਚੇ ਦੇ ਹਾਂ।
ਹੂੰ ਹੂੰ ਅੱਛਾ,
ਮਤਲਬ ਇੰਨਾ ਕੁ ਪਿਆਰ ਆ ਸਾਡੇ 'ਚ ਆਪਸ 'ਚ।
ਨਹੀਂ ਹੋਣਾ ਚਾਹੀਦਾ, ਆਪਣਿਆਂ ਦੀ ਥਾਂ ਤਾਂ ਕੋਈ ਲੈ ਹੀ ਨਹੀਂ ਸਕਦਾ।
ਜੀ। ਨਾ, ਕੋਈ ਵੀ ਨਹੀਂ ਲੈ ਸਕਦਾ। ਸਿਆਣਿਆਂ ਦੀ ਗੱਲ ਆ, ਕਹਿੰਦੇ ਆਪਣਾ ਵੱਢੇਗਾ ਛਾਵੇਂ ਹੀ ਸਿੱਟੇਗਾ, ਵੀ ਇਹਨੂੰ ਧੁੱਪ ਨਾ ਲੱਗੇ, ਵੱਢ ਕੇ ਵੀ ਛਾਵੇਂ ਸਿੱਟੂ।
ਹੂੰ ਹੂੰ ਸਹੀ ਗੱਲ ਹੈ।
ਜੀ।
ਆਪਣਿਆਂ ਦਾ ਤਾਂ ਫਿਰ ਗੱਲ ਤਾਂ ਫਿਰ ਉੱਥੇ ਵੀ ਆਪਣੇ ਹੀ ਨੇ, ਜਿਹੜੀ ਲੜਾਈ ਹੋ ਰਹੀ ਹੈ ਉਹਦੇ ਵਿੱਚ ਵੀ ਤਾਂ ਆਪਣੇ ਹੀ ਮਰ ਰਹੇ ਨੇ।
ਆਪਣੇ ਨੇ, ਆਪਣੇ। ਜੀ ਜੀ ਜੀ। ਉਹ ਤਾਂ ਪਾਕਿਸਤਾਨ ਹੈ ਹੀ ਨਹੀਂ ਸੀ, ਉਹ ਤਾਂ ਪਾਕਿਸਤਾਨ ਇੰਡੀਆ ਦੇ ਵਿੱਚੋਂ ਬਣਿਆ ਨਾ, ਆਫਟਰ then ਉਹਦੇ ਵਿੱਚੋਂ ਬੰਗਲਾਦੇਸ਼ ਬਣ ਗਿਆ।
ਹੂੰ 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 ਬਿਲਕੁਲ।
ਉਹ ਤਾਂ ਪਾਕਿਸਤਾਨ ਬੋਰਨ ਬੋਟਅਪ ਨਹੀਂ ਸੀ ਨਾ, ਉਹ ਤਾਂ ਬਣਾਇਆ ਗਿਆ।
ਹੂੰ ਠੀਕ ਹੈ।
ਉਹ ਆਪਣੇ ਨੇ ਉਹ ਵੀ।
ਅੱਛਾ, ਉੱਥੋਂ ਦੀਆਂ ਕੋਈ ਗੱਲਾਂ ਦੱਸੋ। ਬਹੁਤ ਸਾਰੇ ਲੋਕਾਂ ਨੂੰ ਹੁਣ ਚਲੋ ਇਹ ਗੱਲਾਂ ਕੌੜੀਆਂ ਵੀ ਲੱਗਣੀਆਂ ਕਿ ਯਾਰ ਪਾਕਿਸਤਾਨ ਦੀਆਂ ਤਾਰੀਫਾਂ ਹੀ ਕਰੀ ਜਾਂਦੇ ਨੇ, ਤੇ ਪਰ ਉਹ ਲਾਹੌਰ ਦੀਆਂ ਗਲੀਆਂ ਬਾਰੇ ਅਸੀਂ ਜੋ ਸੁਣਿਆ ਜਾਂ ਉੱਥੋਂ ਦੇ ਲੋਕਾਂ ਦੀ ਕੋਈ ਖਾਸ ਗੱਲ ਜਿਹੜੀ ਤੁਹਾਨੂੰ ਐ ਲੱਗਿਆ ਯਾਰ ਪੰਜਾਬ 'ਚੋਂ ਗੱਲ ਮਿਸਿੰਗ ਆ, ਜਿਵੇਂ ਉਹ ਤਾਂ ਚਲੋ ਪੁਰਾਣਾ ਕਲਚਰ ਨੂੰ ਜਿਉਂਦਾ ਰੱਖਦੇ, ਪਰ ਉਹਦੇ ਤੋਂ ਅਲੱਗਾ ਕੋਈ ਗੱਲ?
ਜੀ ਜੀ। ਇੱਕ ਮੈਂ ਹੋਰ ਗੱਲ ਦੱਸਦਾ ਮਿਸ, ਇੱਥੇ ਜਿੱਦਾਂ ਜਿੱਦਾਂ ਅਸੀਂ ਤਰੱਕੀ ਕਰੀ ਜਾਂਦੇ ਨਾ, ਕਹਿੰਦੇ ਕੁਛ ਪਾਉਣ ਲਈ ਕੁਛ ਗਵਾਉਣਾ ਪੈਂਦਾ, ਉਹ ਉੱਦਾਂ ਉੱਦਾਂ ਉਹ ਚੀਜ਼ਾਂ ਘਟੀ ਜਾਂਦੀਆਂ ਨੇ।
ਹੂੰ ਹੂੰ
ਹੁਣ ਉੱਥੇ ਜਾ ਕੇ ਤੁਸੀਂ ਦੇਖੋ, ਸੱਤੂ ਅਜੇ ਵੀ ਜਿੰਦਾ, ਗਰਮੀਆਂ 'ਚ ਲੋਕ ਪੀਂਦੇ, ਸਾਡੇ ਇੱਥੇ ਭੁੱਲ ਗਏ ਸੱਤੂ ਕੀ ਚੀਜ਼ ਆ।
ਹੂੰ ਹੂੰ
ਮੈਨੂੰ ਨਹੀਂ ਸੀ ਪਤਾ ਸੱਤੂ, ਮੈਂ ਉੱਥੇ ਜਾ ਕੇ ਪੀਤਾ, ਸੱਤੂ ਹੁੰਦਾ ਕੀ ਆ।
ਹੂੰ
ਤੇ ਜਿਹੜੀਆਂ ਗਲੀਆਂ ਦੀ ਗੱਲ ਕਰਦੇ ਹਾਂ ਆਪਾਂ, ਸੇਮ ਪੰਜਾਬ ਵਾਲਾ ਹਾਲ ਆ, ਸੇਮ ਇੰਡੀਆ ਵਾਲਾ ਹਾਲ ਆ, ਕੋਈ ਡਿਫਰੈਂਸ ਨਹੀਂ ਆ, ਕੁਛ ਵੀ ਡਿਫਰੈਂਸ ਨਹੀਂ।
ਹੂੰ
ਗੱਲ ਪਿਆਰ ਦੀ, ਪਿਆਰ ਉਹ ਇਸ ਕਦਰ ਤੱਕ ਕਰਦੇ ਆ ਵੀ ਤੁਹਾਨੂੰ ਉਹਨਾਂ ਨੂੰ ਪਤਾ ਲੱਗ ਜਾਵੇ ਵੀ ਇੰਡੀਆ ਤੋਂ ਕੋਈ ਆਇਆ ਜਾਂ ਇੰਡੀਆ ਦਾ ਆਰਟਿਸਟ ਆ, ਤੁਹਾਡੇ ਪਿੱਛੇ ਤੱਕ ਮਤਲਬ ਪਿੱਛਾ ਕਰਦੇ ਵੀ ਇਹ ਇੰਨਾ ਪਿਆਰ ਕਰਦੇ ਨੇ।
ਹੂੰ ਨਹੀਂ, ਪਰ ਪਿੱਛੇ ਜੇ ਇਫਤਖਾਰ ਠਾਕੁਰ ਨੇ ਜਿਹੜੇ ਵੱਡੇ ਅਦਾਕਾਰ ਨੇ, ਜਦੋਂ ਉਹ ਆਪਣੇ ਦੇਸ਼ ਲਈ ਚਲੋ ਉਹਨਾਂ ਨੇ ਬਿਆਨ ਦਿੱਤਾ, ਪਰ ਬਹੁਤ ਸਾਰੇ ਲੋਕ ਇਸ ਚੀਜ਼ ਨਾਲ ਵੀ ਕਰ ਰਹੇ ਨੇ ਕਿ ਯਾਰ ਜੋ ਮਰਜ਼ੀ ਹੈ ਉਹ ਆਪਣੇ ਦੇਸ਼ ਨਾਲ ਵਫਾਦਾਰ ਨੇ, ਉਹ ਆਪਣੇ ਦੇਸ਼ ਲਈ ਇਹ ਕਰ ਰਹੇ ਨੇ।
ਹਾਂਜੀ, ਜੀ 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 ਜੀ।
ਉਹ ਧਰਮਾਂ ਦੀ ਗੱਲ ਜਾਂ ਮਜ਼ਹਬਾਂ ਦੀ ਗੱਲ ਨੂੰ ਉਹਨਾਂ ਨੇ ਅਲੱਗ ਕਰਤਾ। ਉਹ ਕਹਿੰਦੇ ਅਸੀਂ ਜਿਹਦੇ ਵਿੱਚ ਰਹਿੰਦੇ ਹਾਂ ਅਸੀਂ ਉਹਦੀ ਗੱਲ ਕਰਨੀ।
ਮੈਂ ਵੀ ਆਪਣੀ ਕੰਟਰੀ ਲਈ ਓਨੈਸਟ ਹਾਂ, ਪਰ ਠਾਕੁਰ ਸਾਹਿਬ ਨੂੰ ਇਹ ਇੱਦਾਂ ਦੀ ਸਟੇਟਮੈਂਟ ਦੇਣੀ ਨਹੀਂ ਸੀ ਚਾਹੀਦੀ।
ਹੂੰ
ਜਿੰਨਾ ਕੁ ਮੈਂ ਪਰਸਨਲ ਤੌਰ 'ਤੇ ਉਹਨਾਂ ਨੂੰ ਜਾਣਦਾ, is very good personality, but ਉਹਨਾਂ ਨੂੰ ਇੱਦਾਂ ਇਹ ਕੋਈ ਕਮਿਟ ਕਰਨਾ ਨਹੀਂ ਸੀ ਚਾਹੀਦਾ।
ਹੂੰ ਹੂੰ ਅੱਜ ਕੱਲ੍ਹ ਫਿਰ ਜਦੋਂ ਦਿਲ ਟੁੱਟਦੇ ਨੇ ਉਹ ਮਾਹੌਲ, ਕਿਉਂਕਿ ਦਿਲ ਪਹਿਲਾਂ ਵੀ ਟੁੱਟਦੇ ਸੀ, ਪਰ ਹੁਣ ਕਹਿੰਦੇ ਵੀ ਲੱਗਦੀਆਂ ਮਗਰੋਂ ਨੇ, ਤੇ ਇਹਦੇ ਬਾਰੇ ਕੀ ਕਹਿਣਾ?
ਹਾਂ ਹਾਂ, ਟੁੱਟਦੀਆਂ ਪਹਿਲਾਂ ਨੇ। ਮੈਂ ਤੁਹਾਨੂੰ ਪਹਿਲਾਂ ਦੱਸ ਹਟਿਆ ਵੀ ਰਿਸ਼ਤੇ ਰਹਿ ਹੀ ਨਹੀਂ ਗਏ।
ਹੂੰ ਹੂੰ
ਅੱਜ ਤੁਹਾਡੇ ਕੋਲ ਪੈਸੇ ਨੇ ਤਾਂ ਕੁੜੀ ਤੁਹਾਡੀ ਆ, ਜੇ ਕੁੜੀ ਕੋਲ ਪੈਸੇ ਨੇ ਤਾਂ ਮੁੰਡਾ ਕੁੜੀ ਦਾ।
ਠੀਕ ਹੈ।
ਪੈਸਾ, ਮੈਂ ਤੁਹਾਨੂੰ ਪਹਿਲਾਂ ਦੱਸਿਆ, ਮਨੀ is must, ਚੜ੍ਹਾਈ ਆ ਪੈਸੇ ਦੀ।
ਹੂੰ ਇਹਦਾ ਮਤਲਬ ਜਿਹੜਾ ਬੇਰੁਜ਼ਗਾਰ ਆ ਉਹਦਾ ਪਿਆਰ ਹੈ ਨਹੀਂ, ਜਾਂ ਜਿਹੜੀ ਕੁੜੀ ਗਰੀਬ ਘਰ ਦੀ ਆ ਉਹਦਾ ਪਿਆਰ ਹੈ ਨਹੀਂ?
ਉਹ ਚੰਗੇ ਨਿਭ ਜਾਂਦੇ ਹੋਣਗੇ, ਮੈਂ ਕਹਿੰਦਾ।
ਹੂੰ
ਉਹ ਰਿਲੇਸ਼ਨ ਚੰਗੇ ਨਿਭ ਜਾਂਦੇ ਨੇ।
ਠੀਕ ਹੈ।
ਪਰ ਜੇ ਜਿੱਦਾਂ ਕੁੜੀ ਇੱਕ ਵਾਰੀ ਮਨ 'ਚ ਲੈ ਲਵੇ ਨਾ ਵੀ ਇਸ ਇਨਸਾਨ ਨਾਲ ਖੜੀ ਰਹਿਣਾ, ਤਾਂ ਫਿਰ ਸਟੈਂਡ ਲੈ ਗਈ ਤਾਂ ਫਿਰ ਉਹ ਟੁੱਟਦੀ ਨਹੀਂ।
ਹੂੰ। ਠੀਕ ਹੈ।
ਫਿਰ ਉਹ ਮੁੰਡੇ ਕੋਲ ਪੈਸੇ ਹੈ ਜਾਂ ਨਹੀਂ ਹੈ।
ਠੀਕ ਹੈ।
ਇਹੀ ਹਾਲ ਵੈਸੇ ਮੁੰਡਿਆਂ ਦਾ ਵੀ ਆ।
ਹੂੰ।
ਮੈਂ ਕਾਫੀ ਰੀਲਾਂ ਵਗੈਰਾ ਦੇਖਦਾ ਰਹਿੰਦਾ ਵੀ ਜੇ ਕੁੜੀ ਸੋਚ ਲਵੇ, ਪਰ ਜੇ ਛੱਡਣ 'ਤੇ ਆ ਗਈ ਫਿਰ ਛੱਡ ਵੀ ਦੇਣਾ ਉਹਨੇ।
ਹੂੰ।
ਹਾਲਾਤ ਦੋਨੋਂ ਪਾਸੇ ਸੇਮ ਹੀ ਆ।
ਠੀਕ ਹੈ ਭਾਜੀ, ਬਹੁਤ ਵਧੀਆ ਲੱਗਿਆ।
Thank you ਭਾਜੀ, ਮੈਂ ਫਿਰ ਤੁਹਾਡਾ thank you ਤੁਸੀਂ ਆਪਣਾ ਟਾਈਮ ਦਿੱਤਾ।
ਹਾਂ। ਹਾਂ।
ਤੁਹਾਡੇ ਨਾਲ ਪਰਸਨਲੀ ਬੈਠ ਕੇ ਬਹੁਤ ਵਧੀਆ ਲੱਗਾ ਯਾਰ।
ਨਹੀਂ, thank you ਬਾਈ, ਸਤਿ ਸ਼੍ਰੀ ਅਕਾਲ।
Thank you ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।